ਉਹ ਮੈਂ ਤਾਂ ਉਦਣ ਹੀ ਵਗ ਜਾਂਦੀ, ਮੈਂ ਤਾਂ ਰਹਿ ਕੇ ਰਾਜੀ ਨਹੀਂ ਸੀ। ਆ ਕੰਜਰ ਨੇ ਮੇਰੇ ਪੈਰ ਫੜਿਆ, ਕਹਿੰਦਾ ਮੈਂ ਵਿਆਹ ਨਹੀਂ ਹੋਣ ਦਿੰਦਾ। ਆਪ ਤਾਂ ਚੜ ਗਿਆ ਮਸ਼ੀਨ ਤੇ, ਆ ਚੜਾਤਾ ਚੰਦ ਮਗਰੋਂ।
ਨੀ ਭੈਣੇ, ਮੇਰਾ ਕੀ ਕਸੂਰ ਹੈ? ਇਹਨੇ ਤਾਂ ਇੱਕ ਵਾਰ ਵੀ ਨਹੀਂ ਕਿਹਾ ਵੀ ਮੈਂ ਵਿਆਹ ਨਹੀਂ ਕਰਾਉਣਾ। ਇਹ ਤਾਂ ਸਕਮਾਂ ਦੀ ਉਹਦੀ ਚਾ ਚੜ ਗਿਆ ਇਹਨੂੰ, ਇਹਨੇ ਤਾਂ ਰੰਗ ਢੰਗ ਬਦਲ ਲਏ। ਚਲ ਫਿਰ ਮੈਨੂੰ ਵੀ ਐ ਹੋ ਗਿਆ ਵੀ ਚਲੋ ਪੰਜ ਕਿੱਲਿਆਂ ਨੂੰ ਇਹਦਾ ਵਿਆਹ ਹੋ ਜੂ।
देखो भाभी, आपका देवर कैसे मुझे बोलता है, हर वेले ना हमारी बेइज्जती करता रहता है। आप उसको समझाते क्यों नहीं?
ਕੀ ਕਹਿੰਦੀ ਹੈ ਇਹ?
ਇਹ ਕਹਿੰਦੀ ਉਹਨੂੰ ਉਹਨੂੰ ਸਮਝਾਇਆ ਕਰ, ਕਹਿੰਦੀ ਲੜਦਾ ਰਹਿੰਦਾ ਮੇਰੇ ਨਾਲ ਵੀ ਮੇਰੀ ਬੇਇੱਜ਼ਤੀ ਹੁੰਦੀ ਆ।
ਛੱਡ ਮੇਰਾ।
छोड़ इसको।
ਤੁਹਾਨੂੰ।
भाभी देखो, मुझे चाय नहीं बनाने देते।
ਬਈ ਇਹ ਮੇਰੇ ਪੇਕਿਆਂ ਤੋਂ ਆਇਆ, ਪਹਿਲਾਂ ਮੈਂ ਚਾਹ ਬਣਾ ਕੇ ਪੀਉਂਗੀ, ਛੱਡ ਦੇ ਇਹਨੂੰ ਕਹਿ।
ਬੈਠ ਉਰੇ, ਠੰਡੇ ਮਤੇ ਨਾਲ ਸੋਚ, ਤੈਨੂੰ ਸਮਝਾਉਣੇ ਆ।
ਲੈ ਕੁੜੇ ਚਰਨੋ, ਮੈਂ ਬਦਲਾ ਲਈ ਸੂਟ, ਆ ਜਾ ਦੇਖੀ ਕੇਰਾ ਸੋਹਣਾ ਹੋਣਾ।
ਚੱਲ ਸੂਟ ਤਾਂ ਤੁਸੀਂ ਫੇਰ ਦੇਖਿਓ, ਜਿਹੜੀ ਗੱਲ ਕਰਨ ਵਾਲੀ ਆ ਉਹ ਕਰੋ।
ਆ ਦੇਖ ਸੂਟ ਲਈ ਮੈਂ ਬਦਲਾ।
ਨੀ ਭੈਣੇ, ਸੂਟਾਂ ਨੂੰ ਤੂੰ ਰੱਖ ਲੈ ਸਾਈਡ ਤੇ, ਪਹਿਲਾਂ ਜਿਹੜਾ ਘਰੇ ਸਿਆਪਾ ਪਿਆ ਹੋਇਆ ਨਾ ਉਹਨੂੰ ਨਿਬੇੜੋ।
ਸਾਡਾ ਤਾਂ ਨਿਬੇੜਾ ਹੀ ਹੋਇਆ ਸੀ, ਐਨੇ ਪਾ ਲਿਆ ਆ ਕੇ ਸਿਆਪਾ ਹੁਣ ਚੰਗਾ ਭਲਾ ਸਰ।
ਚੱਲ ਸਿਆਪੇ ਨੂੰ ਇਹ ਵੀ ਕੀ ਕਹਿੰਦਾ ਸਮਝ ਜੂਗਾ। ਐ ਕਰ ਚਰਨ ਨੂੰ ਬੁਲਾ ਉਹਨਾਂ ਨੂੰ ਵੀ।
ਵੀਰੇ ਬੁਲਾ ਤਾਂ ਮੈਂ ਲੈਨੀ ਆ, ਪਹਿਲਾਂ ਤੂੰ ਗੱਲ ਤਾਂ ਸੁਣ ਲੈ ਵੀ ਗੱਲ ਕੀ ਹੋਈ ਆ ਤੇਰੇ ਮਗਰੋਂ ਪੂਰੀ। ਇਹਨੇ ਆ ਕੇ ਨਾ ਆਉਣ ਸਾਰ ਬਾਹੋਂ ਗਰਦਨ ਤੋਂ ਫੜ ਲਿਆ ਜੇਠ।
ਹਾਏ ਵੇ।
ਹੋਰ
ਮੈਂ ਤਾਂ ਫੜ ਲਿਆ, ਮੈਂ ਸਿੱਧੀ ਗੱਲ ਦੱਸਾਂ।
ਗੱਗੇ, ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ, ਉਹ ਵੀ ਇਸ ਘਰ ਦਾ ਮਾਲਕ ਆ।
ਵੇ
ਬੇ ਮਾਲਕਾ ਉਹ ਤਾਂ ਠੀਕ ਆ, ਉਹ ਕਿਹੜਾ ਘੱਟ ਆ, ਉਹਦੇ ਨੀਂਗਰੀ ਦੇ ਮਗਰ ਲੱਗਿਆ ਪਿਆ, ਕਹਿੰਦਾ ਮੈਂ ਤਾਂ ਅੱਡ ਹੋ ਜਾਊਗਾ, ਕੰਧ ਕੱਢ ਲੋ। ਲੈ ਆਉਣ ਸਾਰੀ ਕੰਧਾਂ ਦੀਆਂ ਗੱਲਾਂ ਕਰਨ ਲੱਗ ਗਿਆ।
ਦੇਖੋ ਜੀ, ਇਹੀ ਗੱਲ ਗੱਗੇ ਨੇ ਕਹੀ ਆ, ਇਹਨਾਂ ਦੋਹਾਂ ਨੇ ਪਹਿਲਾਂ ਹੀ ਸਮਝੌਤੇ ਕਰ ਲਏ, ਆਪਾਂ ਨੂੰ ਤਾਂ ਕੰਡਿਆਂ ਉੱਤੋਂ ਦੀ ਘੜੀਸ ਦਿਆ ਹੁਣ।
ਮੇਰੀ ਗੱਲ ਸੁਣ ਲਓ ਭਾਈ, ਜੇ ਕੰਧ ਨਿਕਲੂਗੀ ਨਾ ਆਪਾਂ ਨੀ ਇੱਥੇ ਰਹਿਣਾ, ਆਪਾਂ ਤਾਂ ਉਹਦੇ ਪੇਕੇ ਵਗ ਜਾਂਗੇ ਚੁੱਪ ਕਰਕੇ।
ਓਏ ਅਸੀਂ ਤਾਂ ਆਪ ਚਰਨ ਨੂੰ ਐਂ ਕਹਿੰਦੇ ਆ ਵੀ ਐਂ ਚੱਲੀ ਜਾਵੇ, ਕੰਧ ਨਾ ਨਿਕਲੇ, ਪਰ ਹੁਣ ਗੱਗਾ ਕਹੀ ਜਾਂਦਾ ਵੀ ਮੈਨੂੰ ਤਾਂ ਅੱਡ ਕਰ ਦੋ।
ਨਹੀਂ, ਜੇ ਇਹ ਪੇਕੇ ਬਾਕੀ ਫਿਰ ਮੇਰਾ ਘਰ ਨਾ ਉਜੜੂਗਾ ਹੈ? ਮੇਰਾ ਘਰ ਬੱਸਦਾ ਉਜਾੜੀ ਜਾਂਦੇ ਹੋ ਤੁਸੀਂ।
ਓਏ ਨਹੀਂ ਨਹੀਂ, ਕਿਧਰੇ ਨਹੀਂ ਉੱਜੜਦਾ ਤੇਰਾ ਘਰ।
ਨੀ ਭੈਣੇ, ਜੇ ਉਦਾਂ ਹੀ ਵਗ ਜਾਂਦੀ ਨਾ ਤਾਂ ਸ਼ਾਇਦ ਆਹ ਦਿਨ ਨਾ ਆਉਂਦੇ। ਤੂੰ ਆ ਧਮਕੀਆਂ ਜਿਹੀਆਂ ਸਾਨੂੰ ਨਾ ਹੀ ਦਿਆ ਕਰ।
ਉਹ ਮੈਂ ਤਾਂ ਉਦਣ ਹੀ ਵਗ ਜਾਂਦੀ, ਮੈਂ ਤਾਂ ਰਹਿ ਕੇ ਰਾਜੀ ਨਹੀਂ ਸੀ। ਆ ਕੰਜਰ ਨੇ ਮੇਰੇ ਪੈਰ ਫੜਿਆ, ਕਹਿੰਦਾ ਮੈਂ ਵਿਆਹ ਨਹੀਂ ਹੋਣ ਦਿੰਦਾ, ਆਪ ਤਾਂ ਚੜ ਗਿਆ ਮਸ਼ੀਨ ਤੇ, ਆ ਚੜਾਤਾ ਚੰਦ ਮਗਰੋਂ।
ਕੀ ਗੱਲ ਕਰਦੀ ਆ ਚਰਨੋਂ, ਜੇ ਮੈਂ ਇੱਥੇ ਹੁੰਦਾ ਨਾ, ਮੈਂ ਦੋਨਾਂ ਦੀਆਂ ਲੱਤਾਂ ਹੀ ਭੰਨ ਦੇਣੀਆਂ ਸੀ। ਮੈਂ ਰਿਸ਼ਤਾ ਹੋਣ ਹੀ ਨਹੀਂ ਸੀ ਦਿੰਦਾ। ਇਹਦਾ ਬਾਈ ਨੇ ਪਤਾ ਨਹੀਂ ਕਿਵੇਂ ਅੰਦਰ ਬਾੜ ਲਏ ਉਹ।
ਓਹੋ ਗੱਗੇ, ਬਾੜ ਦੇ ਕਿਵੇਂ ਨਾ, ਅਕਸਰ ਨੂੰ ਘਰ ਦਾ ਮੈਂਬਰ ਆ ਉਹ, ਹੈ ਹੱਕਦਾਰ ਆ ਸਾਰੇ ਕੱਸ ਦਾ, ਜ਼ਮੀਨ ਦਾ, ਘਰ ਦਾ, ਐਂ ਕਿਵੇਂ ਮੋੜ ਦਿੰਦੇ?
ਵੱਡਾ ਹੈ, ਵੱਡਾ ਹੈ ਉਹ ਕਰਦਾ, ਲੋਕ ਕੀ ਕਹਿੰਦੇ ਜੇ ਘਰੋਂ ਕੱਢ ਦਿੰਦੇ।
ਉਹ ਜੇ ਹੱਕਦਾਰ ਅਸੀਂ ਕਿਹੜਾ ਐ ਕਹਿੰਦੇ ਵੀ ਘਰੋਂ ਕੱਢੋ। ਚੰਦ ਤਾਂ ਦੇਖ ਲਓ ਕਹੇ ਜਿਹਾ ਚੜਾਇਆ ਭਾਈ, ਮੈਨੂੰ ਤਾਂ ਬਹੁਤ ਸ਼ਰਮ ਆਉਂਦੀ ਆ, ਮੈਨੂੰ ਤਾਂ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ। ਤੁਸੀਂ ਪਤਾ ਨਹੀਂ ਕਿਵੇਂ ਬਾਹਰ ਫਿਰੀ ਜਾਂਦੇ ਹੋ।
ਨਹੀਂ, ਗਲਤੀਆਂ ਤਾਂ ਸਾਰੀਆਂ ਆਪਣੇ ਚ ਹੈ, ਕਸੂਰੀਆਂ ਤਾਂ ਆਪਣੇ ਚ ਹੈ। ਜੇ ਟਾਈਮ ਰਹਿੰਦੇ ਉਹਦਾ ਕਰ ਦਿੰਦੇ ਤਾਂ ਆਹ ਟਾਈਮ ਨਹੀਂ ਸੀ ਆਉਣਾ। ਜੇ ਚੰਗਾ ਭਲਾ ਮੈਂ ਕਰਾਉਂਦੀ ਸੀ, ਤੁਸੀਂ ਦੋਹਾਂ ਨੇ ਮੇਰਾ ਸਾਥ ਦਿੱਤਾ ਹੁੰਦਾ ਨਾ ਤਾਂ ਮੈਂ ਕਰਵਾ ਦਿੰਦੀ ਹੈ। ਉਹ ਤਾਂ ਤੁਸੀਂ ਵੀ ਮੈਨੂੰ ਨਾਲ ਲਾ ਲਿਆ।
ਆਹ ਦੇਖ ਲਾ, ਅੰਦਰੋਂ ਵੀ ਹੁਣ ਬੋਲਣ ਲੱਗ ਰਿਹਾ। ਬਲਾਮਾ ਬਾਰੇ ਬਣਾਇਓ ਮੜੀ ਜਿਹੀ ਚਾਂਦੀ।
ਚੱਲ ਬੁਲਾ ਚਰਨ ਨੂੰ।
ਨਾਲੇ ਆਇਆ ਆਪਾਂ ਵੀ ਕਰਵਾਉਣਾ ਸੀ, ਹੁਣ ਉਹਨੇ ਆਪ ਹੀ ਕਰਾ ਲਿਆ ਗੱਗੇ, ਇਹ ਚ ਕੀ ਫਿਰ ਵੱਡੀ ਗੱਲ ਆ?
ਆਹੋ, ਸੋਨੂੰ ਤਾਂ ਐ ਹੈ ਵੀ ਭਾਈ ਕੱਲ ਨੂੰ ਜਵਾਕ ਹੋਣਗੇ, ਝੋਨਾ ਲਵਾਇਆ ਕਰਾਂਗੇ ਭਈਆ ਰਾਣਿਆਂ ਤੋਂ। ਹੈ ਤੁਸੀਂ ਤਾਂ ਬਸ਼ਰਮੀ ਨਹੀਂ ਯਾਰ, ਤੁਹਾਨੂੰ ਕੀ ਕਰੀ ਬੰਦਾ।
ਆਉਂਦੇ ਨੇ ਆਉਂਦੇ ਨੇ ਸਾਹਮਣੇ ਜੋੜੀ ਬੈਠੀ ਤੇ ਅੰਦਰ ਆਏ ਹਾਸਾਂ ਦੀ ਬਣੀ।
ਦੇਖ ਕੇ ਉਹ ਅੰਦਰ ਕੀ ਕਰੀ ਜਾਂਦੇ ਨੇ, ਆ ਜਾਂਦੇ ਆ ਕੋਈ ਨਾ।
ਕਿੰਨਾ ਰਾਣੀ, ਇਹ ਇਹ ਜਿਹੀ ਲੜਾਈ ਤਾਂ ਹੁੰਦੀ ਹੋਈ ਰਹਿੰਦੀ ਹੈ, ਤੂੰ ਗੁੱਸਾ ਨਾ ਕਰੀਂ, ਠੀਕ ਹੈ ਨਾ? ਕੋਈ ਗੱਲ ਨੀ, ਘਬਰਾਉਣ ਦੀ ਲੋੜ ਨਹੀਂ, ਮਾੜੀਆਂ ਮੋਟੀਆਂ ਲੜਾਈਆਂ ਤਾਂ ਹੁੰਦੀਆਂ ਹੀ ਰਹਿੰਦੀਆਂ।
सरदार जी, मैं तो ना यहीं पर ही रहूंगी, मैं नहीं कहीं और जाएगी।
ਹਾਂ, ਉਹ ਹੋਰ ਆਪਾਂ ਜਾਣਾ ਕਿੱਥੇ ਹੈ? ਆਪਣੇ ਕੋਲ ਸੁੱਖ ਨਾ ਕਮਰੇ ਖੁੱਲੇ ਨੇ, ਆਪਾਂ ਬਾਹਲਾ ਤੋਂ ਬਾਹਲਾ ਕੰਧ ਕੱਢ ਲਾਂਗੇ, ਵਿਚਾਰ ਦੀ ਕੰਧ ਕੱਢ ਦਾਂਗੇ ਕੰਧ।
वो भाभी पता कितना बोलती है, ऐसे नहीं हमें रहने नहीं देना। क्यों नहीं ऐसे रहने देगी? हमारा हक है, हमारी जमीन है।
ਹਾਂ ਬਸ ਠੀਕ ਹੈ, ਜਿੱਥੇ ਹੱਕ ਦੀ ਗੱਲ ਹੋਏ ਉੱਥੇ ਤਾਂ ਤੂੰ ਬੋਲ ਪਿਆ ਕਰੀਂ, ਪਰ ਤੈਨੂੰ ਲੋੜ ਹੀ ਨਹੀਂ ਬੋਲਣ ਦੀ, ਮੈਂ ਹੈਗਾ ਨਾ ਇਕੱਲੇ, ਮੈਂ ਇਕੱਲੇ ਹੀ ਵਾਧੂ ਹਾਂ।
हाँ, ऐसे तो सरदार जी मुझे पता है कि आप ना बहुत जवाब देते हैं उसको।
ਹਾਂ ਬਸ ਫਿਰ, ਹਾਂ ਠੀਕ ਹੈ ਨਾ,
ऐसे ही बोलते रहना।
ਹਾਂ ਕੋਈ ਬਾਤ ਨਹੀਂ, ਹਾਂ
अगर आप चुप पट लेंगे ना तो वो आपके सिर पर खड़ के नाचेंगे।
ਕੋਈ ਬਾਤ ਨਹੀਂ, ਹਾਂ ਤੂੰ ਵੀ ਨਾ ਗੁੱਸਾ ਕਰ, ਬਸ ਠੀਕ ਹੈ, ਮੈਂ ਹੈਗਾ ਨਾ, ਆਪਾਂ ਕਿਤੇ ਨਹੀਂ ਜਾਂਦੇ।
हाँ। सरदार जी, बड़े भैया तो बोलते नहीं है, आज छोटे वाले तो इतना बोलते हैं, इतना बोलते हैं, चबर चबर।
ਹੂੰ
उसकी जुबान देखो इतनी बड़ी है, पता है आपको क्या बोलती है?
ਹਾਂ ਹਾਂ, ਓਏ ਉਹ ਤਾਂ ਬੋਲਦੀ ਹੋਈ ਰਹਿੰਦੀ ਹੈ, ਕੋਈ ਨਹੀਂ, ਤੂੰ ਕਿਸੇ ਗੱਲ ਦਾ ਗਿਲਾ ਨਾ ਕਰ, ਠੀਕ ਹੈ? ਹਾਂ ਉਹ ਲੱਗਦਾ ਬਾਈ ਆ ਗਿਆ, ਆਵਾਜ਼ ਮਾਰੀ ਜਾਂਦੇ ਆ, ਆ ਚਲੀਏ। ਹਾਂ ਕਰਦੇ ਆ ਗੱਲ ਉਹਨਾਂ ਨਾਲ, ਆਪਾਂ ਅੱਡ ਹੋ ਜਾਂਗੇ।
ठीक है सरदार जी, चलो देखते हैं।
ਆ ਜਾਓ ਭਾਈ ਬੱਕਰ,
ਆ ਗਏ ਆ ਗਏ, ਆ ਆ ਗਏ ਅਵਤਾਰ। ਹਾਂ
ਅੰਦਰ ਹੀ ਬਹਿ ਜਾਂਦੇ ਹੋ ਬਾਈ, ਅਸੀਂ ਬੁਲਾਈ ਜਾਂਦੇ ਆ।
ਚੱਲ ਕੋਈ ਨਹੀਂ, ਆ ਗਿਆ ਮੈਂ, ਕੁਰਸੀ ਲੈ ਲਾ।
ਆ ਕੁਰਸੀ ਲੈ ਲਾ, ਬਹਿ ਜਾ।
ਦੇਖ ਕਿਵੇਂ ਮਗਰ ਮਗਰ ਫਿਰਦੀ ਆ, ਜਿਵੇਂ ਕੁੱਤੀ ਦੇ ਕਤੂਰੇ ਫਿਰਦੇ ਹੁੰਦੇ।
ਚੱਲ ਚਰਨ, ਹੁਣ ਨਾ ਬੋਲ, ਚੁੱਪ ਕਰ ਹੁਣ। ਹੁਣ ਗੱਲ ਨਾ ਕੰਮ ਦੀ ਕਰਨੀ ਆ ਸਾਰੀ।
ਨਾ ਬੋਲ ਲੈਣ ਦੇ ਅਜੇ, ਇਹਨੂੰ ਕੱਢ ਲੈਣ ਦੇ ਪੜਾਸ ਜਿੰਨਾ ਕੁ ਰਹਿੰਦਾ ਹਜੇ,
ਮੈਂ ਕੀ ਬੋਲ
देख लो सरदार जी कैसे बोलती है।
ਕੋਈ ਗੱਲ ਨਹੀਂ।
ਗੱਗੇ,
ਕੋਈ ਬਾਤ ਨਹੀਂ, ਤੁਮ ਇਸਕਾ ਗੁੱਸਾ ਮਤ ਕਰਿਆ ਕਰੋ।
ਓਹੋ, ਮੈਂ ਤੈਨੂੰ ਕਹੀ ਜਾਣਾ, ਆਪਾਂ ਪੰਜ ਜਾਣੇ ਪੰਜਾਬੀ ਆ, ਹੈ ਪੰਜਾਬੀ ਚ ਗੱਲ ਕਰਿਆ ਕਰੋ ਇਹਦੇ ਨਾਲ, ਤੁਸੀਂ ਇਹ ਇਕੱਲੀ ਮਗਰ ਹਿੰਦੀ ਚ ਬੋਲੀ ਜਾਂਦੇ ਰਹਿੰਦੇ।
ਨੀ ਭੈਣੇ, ਤੈਨੂੰ ਚੱਜ ਨਾਲ ਪੰਜਾਬੀ ਤਾਂ ਬੋਲਣੀ ਨਹੀਂ ਆਉਂਦੀ, ਤੂੰ ਹਿੰਦੀ ਨੂੰ ਮੂੰਹ ਮਾਰੀ ਜਾਂਦੀ ਆ, ਸ਼ਰਮ ਤਾਂ ਨਹੀਂ ਆਉਂਦੀ ਤੈਨੂੰ?
ਹੁਣ ਦੱਸੋ
ਮੈਨੂੰ ਤਾਂ ਲੱਗਦਾ ਉਹਦੇ ਮਗਰ ਲੱਗ ਕੇ ਇਹ ਵੀ ਹਿੰਦੀ ਬੋਲਣ ਲੱਗੂਗੀ।
ਕਰਨਾ ਕੀ ਹੈ?
ਮੇਰੇ ਅਮ, ਬੋਲਣਾ ਹੀ ਭੁੱਲ ਗਈ ਮੈਂ, ਕਿਹਾ ਉਹਨੂੰ ਮੇਰੀ ਸਮਝ ਨਹੀਂ ਆਉਣੀ ਤਾਂ ਬੋਲਦੀ ਆ।
ਉਹ ਕੋਈ ਨਾ, ਪੰਜਾਬੀ ਵੀ ਸਮਝ ਲੈਂਦੀ ਆ ਉਹ ਸਾਰੀ ਗੱਲ ਹੈ।
ਆਤੀ ਹੈ ਸਮਝ?
हाँ जी हाँ जी, थोड़ी थोड़ी आती है।
ਹਾਂ ਠੀਕ ਆ, ਸ਼ੁਕਰ ਆ ਰੱਬ ਦਾ।
ਹੂੰ, ਥੋੜੀ ਥੋੜੀ ਤੈਨੂੰ ਸਾਰੀ ਉਹ ਆਉਂਦੀ ਆ।
ਨਾਲੇ ਪੰਜਾਬੀ ਵੀ ਆਉਣ ਲੱਗ ਜੂ।
कोई बात नहीं दीदी, मैं पंजाबी भी सीख लूंगी।
ਹਾਂ ਹਾਂ,
ਕੋਈ ਨਾ, ਤੇਰੇ ਪਹਿਲਾਂ ਸਕੂਲ 'ਚ ਐਡਮਿਸ਼ਨ ਕਰਾ ਕੇ ਆਉਂਦੇ ਆ, ਤੈਨੂੰ ਸਿਖਾਉਂਦੇ ਆ ਊੜਾ ਆੜਾ ਇੱਥੇ।
ਚੱਲ ਚਰਨ, ਛੱਡੋ ਇਹ ਗੱਲਾਂ ਹੁਣ।
ਚਰਨੋ
ਤੁਸੀਂ ਘਰ 'ਚ ਹੀ ਰਹਿ ਲੈਣ ਦਿਓ, ਸਕੂਲ ਦਾ ਛੱਡੋ, ਘਰ 'ਚ ਰਹਿ ਲੈਣ ਦਿਓ ਸਾਨੂੰ।
ਮੈਂ ਭਾਈ ਤੂੰ ਕਿਉਂ ਤੀਵੀਆਂ ਵਾਂਗੂ ਲੜਦਾ ਇਹਦੇ ਨਾਲ ਹੈ?
ਹਾਂ
ਹਾਂ
ਲੜਦਾ ਮੇਰਾ ਜਲੂਸ ਕੱਢਤਾ, ਕਹਿੰਦੇ ਘਰੋਂ ਨਿਕਲ ਜਾ, ਆ ਛੋਟਾ ਕਹਿੰਦਾ ਘਰੋਂ ਨਿਕਲ ਜਾ, ਦੱਸ ਮੈਂ ਘਰੋਂ ਕਿਵੇਂ ਨਿਕਲ ਜਾ?
ਉਹ ਉਹੀ ਗੱਲ ਪਿੱਛੇ ਵਿਕਰਾ ਇਹਨੂੰ ਬੁਲਾਇਆ। ਹੁਣ ਦੱਸ ਗੱਗੇ ਕੀ ਪ੍ਰੋਬਲਮ ਤੈਨੂੰ?
ਉਹ ਤੂੰ ਇੰਨਾ ਸ਼ੁਕਰ ਕਰ ਮੈਂ ਤੇਰੇ ਗੋਲੀ ਨਾ ਮਾਰੀ ਯਾਰ, ਟੰਬਾ ਨਾ ਮਾਰਿਆ ਤੇਰੇ ਸਿਰ 'ਚ, ਤੈਨੂੰ ਮੈਂ
ਕਿਉਂ?
ਗੱਗੇ ਤੂੰ ਤਾਂ
ਘਰੋਂ ਹੀ ਕੱਢਿਆ ਕੱਲਾ।
ਹਾਂ ਮੈਂ ਵਿਆਹ ਕਿਉਂ ਕਰਾ ਲਿਆ? ਇਹਨਾਂ ਤੇ ਗੋਲੀ ਮਾਰੋ।
ਹੂੰ
ਹਾਂ
ਗੱਗੇ, ਠੰਡਾ ਰਹਿ ਠੰਡਾ ਹੈ।
ਨਹੀਂ ਸਮਝਾ ਇਹਨੂੰ ਮਾੜਾ ਜਿਹਾ।
ਤੂੰ ਵਿਆਹ ਕਰਾ ਲਿਆ, ਇਹਨੇ ਨਹੀਂ ਕਰਾਉਣਾ ਹੁਣ?
ਹਾਂ।
ਇਹਨੇ ਨਹੀਂ ਆਪਦਾ ਘਰ ਵਸਾਉਣਾ?
ਉਹ ਬਾਈ, ਇਹ ਮੈਨੂੰ ਤਾਂ ਲੱਗਦਾ ਹੈ ਪੰਜ ਕਿੱਲੇ ਜਿਹੜੇ ਆਉਂਦੇ ਨੇ ਨਾ ਇਹਨੂੰ, ਉਹ ਲੈ ਕੇ ਫਰਾਰ ਹੋਊ, ਕਿਸੇ ਭਈਏ ਦੇ ਨਾਲ ਲਵਾਊ ਉਹ।
ਨਾ ਫਿਰ।
ਇਹ ਫੇਰ ਇਹ ਝਾਕਦਾ ਰਹਿ ਜਾਊਗਾ।
ਹਾਂ
ਸਹੀ ਗੱਲ ਆ, ਨਾਲੇ ਢਿੱਡ ਤੇ ਲਾਊ ਲੱਤਾਂ, ਫੇਰ
ਹਾਂ
ਲੈ
ਇਹਨੂੰ ਸੁਰਤ ਆਊਗੀ।
ਹਾਂ
ਇਹ ਕੰਮ ਨਾ ਕਰੀ।
ਚੱਲ ਕੋਈ ਨਾ, ਜਦੋਂ ਇਹਦੇ ਨਾਲ ਹੂ ਦੇਖੀ ਜਾਊ
ਹਾਂ
ਹਾਂ।
ਫਿਰ ਇਹਦੀ।
ਹਾਂ,
ਫਿਰ ਚੱਲ ਆਪਾਂ ਨੂੰ ਕੀ, ਇਹਦੇ ਪੰਜ ਕਿੱਲੇ ਆ, ਜਾਂਦੇ ਆ ਜਾਣ ਦੋ।
ਹਾਏ ਹਾਏ, ਫੇਰ ਵੀ ਲੋਕ ਆਪਣੇ ਮੂੰਹ 'ਚ ਹੱਥ ਦੇਣਗੇ ਵੀ ਉਹ
ਸਹੀ ਗੱਲ ਕਹੀ।
ਐ ਨਹੀਂ, ਸਾਡੇ ਪਿਓ ਦੀ ਜ਼ਮੀਨ ਜਾਇਦਾਦ ਹੈ, ਅਸੀਂ ਐ ਨਹੀਂ ਜਾਣ ਦੇਣੀ।
ਫਿਰਦਾ ਰੁਲਦਾ।
ਤੈਨੂੰ ਮੈਂ ਸਿੱਧੀ ਗੱਲ ਦੱਸਤੀ।
ਨਾ ਜੇ ਤੁਸੀਂ ਐ ਪਹਿਲਾਂ ਸੋਚ ਲੈਂਦੇ ਚੰਗੀ ਗੱਲ ਨਹੀਂ ਸੀ। ਮੈਂ ਤਾਂ ਜ਼ਮੀਨ ਸੋਨੂੰ ਹੀ ਦੇਣ ਨੂੰ ਤਿਆਰ ਸੀ, ਪਰ ਤੁਸੀਂ ਕਿਸੇ ਨੇ ਨ- ਅਹ ਕਰਿਆ ਕੋਈ ਮੇਰਾ ਬੰਨ ਸੁੱਪ?
ਉਹ ਭੈਣ ਤੈਨੂੰ ਚਾਰ ਰੋਟੀਆਂ ਮਿਲ ਤਾਂ ਜਾਂਦੀਆਂ ਨੇ, ਖਾਂਦਾ ਤਾਂ ਹੈਗਾ ਯਾਰ ਤੈਨੂੰ।
ਰੋਟੀ ਤਾਂ ਦੁਨੀਆ ਹੀ ਖਾਂਦੀ ਐ, ਰੋਟੀ ਤਾਂ ਦੁਨੀਆ ਹੀ ਖਾਂਦੀ ਐ, ਫਿਰ ਵਿਆਹ ਤਾਂ ਕਰਾਉਣਾ ਹੀ ਐ।
ਆ ਵਿਆਹ ਕਰਾਉਣਾ, ਡੋਲਾ ਲੈਣਾ ਤੂੰ।
ਹਾਂ ਹਾਂ,
ਹਾਂ, ਇਹਦਾ ਅੱਗ ਲੱਗੀ ਸੀ ਵਿਆਹ ਕਰਾਉਣ ਦੀ।
ਹੂੰ
ਗੱਗੇ, ਚੁੱਪ ਕਰੋ।
ਆ ਰਹਿਣਾ ਉਹਦਾ ਭਰਜਾਈ ਦੇ ਕੰਡੇ ਬੀਜੇ ਹੋਏ ਨੇ ਸਾਰੇ।
ਨੀ ਭੈਣੇ, ਮੇਰਾ ਕੀ ਕਸੂਰ ਹੈ? ਇਹਨੇ ਤਾਂ ਇੱਕ ਵਾਰ ਵੀ ਨਹੀਂ ਕਿਹਾ ਵੀ ਮੈਂ ਵਿਆਹ ਨਹੀਂ ਕਰਾਉਣਾ। ਇਹ ਤਾਂ ਸਕਮਾਂ ਦੀ ਉਹਦੀ ਚਾਅ ਚੜ ਗਿਆ ਇਹਨੂੰ, ਇਹਦਾ ਰੰਗ ਢੰਗ ਬਦਲ ਲੇ। ਚਲ ਫਿਰ ਮੈਨੂੰ ਵੀ ਐ ਹੋ ਗਿਆ ਵੀ ਚਲੋ ਪੰਜ ਕਿੱਲਿਆਂ ਨੂੰ ਇਹਦਾ ਵਿਆਹ ਹੋ ਜੂ। ਹੁਣ ਭਈ ਜਦੋਂ ਕੋਈ ਮੂਹਰੇ ਦੇਖਣੀ ਨਹੀਂ ਆਇਆ, ਟਾਈਮ ਪੈ ਗਿਆ ਸਾਲ ਛੇ ਮਹੀਨੇ, ਤੇ ਇਹਨੂੰ ਤਾਂ ਪਤਾ ਨਹੀਂ ਕਿਹੜੀਆਂ ਉਂਗਲਾਂ ਤੇ ਚੜਿਆ।
ਮੈਂ ਕਹਿੰਦਾ ਉਂਗਲਾਂ ਕਿਹੜੀਆਂ ਭਰਜਾਈ, ਤੈਂ ਮੈਨੂੰ ਕਿਹਾ ਸੀ ਲੈ ਵੀ ਜੇਠਾ ਹੁਣ ਤੇਰਾ ਘਰ ਵਸਦਾ ਕਰ ਦਿੰਨੀ ਐ। ਲੈ ਜਿਹੜੀ ਤੂੰ ਮੂੰਹੋਂ ਗੱਲ ਕੀਤੀ ਉਹ ਹੋ ਗਈ, ਹੁਣ ਤੂੰ ਗਾਹਾਂ ਵਾਲੀ ਸੁੱਖ ਮੰਗ, ਜਿਹੜੀ ਗੱਲ ਕਹੇਂਗੀ ਉਹ ਵੀ ਪੂਰੀ ਹੋ ਜੂ ਤੇਰੀ।
ਨਾ ਹੁਣ ਤੂੰ ਇਹ
ਹਾਂ, ਹੁਣ ਸੁੱਖ ਮੰਗ ਲੈ।
ਹਮ, ਹਾਂ
ਐ ਐ ਸੁੱਖ ਮੰਗ ਲੈਨੀ ਆ ਵੀ ਆਉਂਦੇ ਸਾਲ ਨਿੰਮ ਬੰਨਿਆ ਜਾਵੇ ਸਾਡੇ।
ਹੂੰ।
ਭਰਜਾਈ, ਇਹ ਜਿਹੜੀ ਤੂੰ ਮੂੰਹੋਂ ਕਹੇਂਗੀ ਪਾਰ ਹੋ ਜੂ ਬਸ।
ਆਹੋ, ਨਾਲੇ ਝੋਨਾ ਲਵਾਇਆ ਕਰੋ।
ਹਾਂ,
ਵੇ ਟਿਕ ਜਾ ਤੂੰ।
ਸ਼ਰਮ ਨਹੀਂ ਆਉਂਦੀ, ਸ਼ਰਮ ਨਹੀਂ ਆਉਂਦੀ। ਲਵਾਇਆ ਕਰੋ ਝੋਨਾ, ਚੌਰਿਆ ਲੋਕ ਮੂੰਹ 'ਚ ਹੱਥ ਦੇਣਗੇ। ਹਾਂ
ਚਲੋ ਛੱਡੋ ਇਹ ਗੱਲਾਂ ਨੂੰ, ਤੁਸੀਂ ਹੁਣ ਇਹ ਗੱਲਾਂ ਤੇ ਪਾਓ ਮਿੱਟੀ।
ਚਲੋ ਜਦੋਂ ਦੇਖ,
ਕਿਸੇ ਦਾ ਕਸੂਰ ਨਹੀਂ ਇਸ ਗੱਲ ਬਾਰੇ। ਹੁਣ ਜਿਹੜੇ ਜੀ ਨੇ ਆਉਣਾ ਸੀ ਪਰਿਵਾਰ 'ਚ, ਉਹ ਆ ਗਿਆ, ਉਹਦਾ ਦਾਣਾ ਪਾਣੀ ਇੱਥੋਂ ਦਾ ਰਲਿਆ ਸੀਗਾ, ਠੀਕ ਆ?
ਇਹ ਤਾਂ ਭਾਗਾਂ ਵਾਲੀ ਐ, ਭਾਗਾਂ ਵਾਲੀ ਐ ਤਾਂ।
ਹੋਰ ਤੁਸੀਂ ਹੁਣ ਐਵੇਂ ਰੌਲਾ ਪਾ ਕੇ ਆਪਦਾ ਜਲੂਸ ਆਪ ਨਾ ਕਢਾਓ।
ਹਾਂ,
ਉਹ ਬਾਈ, ਮੈਨੂੰ ਇੱਕ ਗੱਲ ਤਾਂ ਦੱਸ, ਮੈਨੂੰ ਐ ਤਾਂ ਦੱਸ ਦੇ, ਪਹਿਲੇ ਵਿਆਹੀ ਹੋਈ ਸੀ ਕਿ ਕੁਵਾਰੀ ਸੀ ਯਾਰ? ਇੰਨੀ ਗੱਲ ਤਾਂ ਦੱਸ ਦੋ।
ਕਮਾਲ ਦੀ ਗੱਲ ਐ ਨਾ, ਮ- ਫੇਰ ਤੈਨੂੰ ਕੀ ਮਿਲ ਜੂ ਜੇ ਮੈਂ ਸ- ਸਹੀ ਗੱਲ ਦੱਸਤੀ?
ਨਾ ਤੈਂ ਉਹਦਾ ਆਧਾਰ ਕਾਰਡ ਤੇ ਨਾਂ ਚੜਾਉਣਾ ਵੀ ਵਿਆਹੀ ਹੋਈ ਸੀ ਕੁਵਾਰੀ ਸੀ, ਜਿਹੜੀ ਗੱਲ ਤੇ ਆਉਣਾ ਉਹ ਤੇ ਆ ਉਹ ਬਣਿਆ ਵਿਆਹੀ ਕੁਵਾਰੀ
ਹਾਂ ਹਾਂ ਹਾਂ,
ਉਹ ਮਾੜਾ ਮੋਟਾ ਇਹਨੂੰ ਪੁੱਛ ਤਾਂ ਲੈ ਦੇ ਮਗਰ
ਦਾ।
ਨਾ ਫਿਰ ਐ ਤਾਂ ਅਗਲਾ ਮੈਨੂੰ ਵੀ ਮੈਨੂੰ ਵੀ ਪੁੱਛਦੇ ਹੋਣਗੇ ਵੀ ਇਹ ਵਿਆਹਿਆ ਹੋਇਆ ਸੀ, ਉਹ ਮੈਂ ਵੀ ਕੁਆਰਾ ਹੀ ਸੀ, ਇਹ ਵੀ ਕੁਆਰੀ ਸੀਗੀ।
ਕਿਤੇ ਜਵਾਕ ਨਾ ਰੋਂਦੇ ਹੁਣ ਯਾਰ। ਤੈਨੂੰ ਪੱਕਾ ਪਤਾ ਵੀ ਇਹ ਕੁਵਾਰੀ ਸੀ?
ਚਲ ਵਿਆਹੀ ਚਾਹੇ ਕੁਵਾਰੀ ਭਾਈ, ਹੁਣ ਆਪਣੇ ਘਰ 'ਚ ਏਕਾ ਰੱਖੋ, ਰਲ ਮਿਲ ਕੇ ਰਹੋ, ਵੰਡ ਕੇ ਆਪਾਂ ਕੰਮ ਕਰ ਲਿਆ ਕਰਾਂਗੀਆਂ।
ਲੈ ਲੈ ਦੱਸ।
ਇਹ ਆਪਦਾ ਬਾਹਰਲਾ ਕੰਮ ਸੰਭਾਲਣਗੇ, ਲੋਕਾਂ ਨੂੰ ਤਮਾਸ਼ਾ ਨਾ ਦਿਖਾਓ।
ਮੇਰੀ ਗੱਲ ਸੁਣ ਲਓ, ਤੁਸੀਂ ਕਰ ਲਓ ਇੱਕ, ਮੈਂ ਨਹੀਂ ਕਰਨਾ ਇੱਕ ਔਕਾ।
ਫੇਰ ਤਾਂ ਠੀਕ ਹੈ, ਫੇਰ ਤਾਂ ਠੀਕ ਹੈ।
ਜੇ ਇਹ ਘਰ 'ਚ ਰਹੂਗੀ ਨਾ ਤਾਂ ਮੈਂ ਨਹੀਂ ਇੱਥੇ ਰਹਿੰਦੀ, ਆਪਾਂ ਤਾਂ ਚੱਲੇ ਆਪਦੇ ਪੇਕੇ।
ਕੋਈ
ਨਹੀਂ ਹੁਣ ਇਹਨੂੰ ਕਿੱਥੇ ਕੱਢੀਏ? ਚਾਰ ਬੰਦਿਆਂ 'ਚ ਜ਼ਬਾਨ ਹੋਈ ਐ।
ਹਾਂ
ਨਹੀਂ ਉਹ ਸਤਨਾਮ ਐ, ਪਿੰਡੋਂ ਕੱਢ ਦੂਗਾ।
ਹਾਂ,
ਸਤਨਾਮ ਹੋਊਗਾ ਆਪਦੇ ਘਰੇ ਹੋਊਗਾ, ਇੱਥੇ ਕੋਈ ਰਾਜ।
ਨਹੀਂ, ਸਤਨਾਮ ਸਤਨਾਮ ਉਦੋਂ ਤਾਂ ਪੁੱਛਣ ਆਇਆ ਨਹੀਂ ਤੁਹਾਨੂੰ ਜਦ ਮੈਂ ਰਿਸ਼ਤਾ ਕਰਾਉਣਾ ਇਹਨੂੰ ਹੈ, ਉਦੋਂ ਤੁਹਾਨੂੰ ਪੁੱਛਿਆ?
ਨਹੀਂ ਉਹ ਬੇ ਭਾਈ, ਉਹਨੇ ਜ਼ੁਬਾਨ ਕਰੀ ਸੀ ਗਾਹਾਂ ਦੋਸਤਾਂ 'ਚ ਹੈ, ਉਹਨਾਂ ਨੇ ਇਹਦਾ ਕਰਾਤਾ ਕਰੇਵਾ, ਤੇ ਜੇ ਹੁਣ ਆਪਾਂ ਇਹਨੂੰ ਵਾਪਸ ਮੋੜਾਂਗੇ ਤੇ ਉਹ ਉੱਥੋਂ ਚੜ ਕੇ ਆ ਜਾਣਗੇ।
ਆਹੋ, ਹਾਂ, ਉਹ ਵੀ ਆਉਣਗੇ, ਉਹ ਤਾਂ ਸਾਰੇ ਗਵਾਹੀਆਂ ਦੇਣਗੇ।
ਹਾਂ, ਉਹ ਉਧਰਲੇ ਪੁਲਿਸ ਆਜੂ ਉਧਰਲੀ।
ਹਾਂ ਹਾਂ,
ਚੰਗਾ ਫਿਰ ਆਹ ਬੰਨੇ ਹੱਥ ਤੁਹਾਡੇ ਮੂਹਰੇ, ਸਾਰਿਆਂ ਮੂਹਰੇ, ਆਪਦਾ ਇਹਨੂੰ ਸਾਂਭ ਕੇ ਰੱਖੋ, ਆਪਾਂ ਚੱਲੇ।
ਕਿਉਂ
ਇਹਨੂੰ ਵੀ ਵਿਆਹ ਲਿਓ, ਇਹਦੇ ਵਾਸਤੇ ਵੀ ਕੋਈ ਉਧਰੋਂ ਨਿੱਕੀ ਮੋਟੀ ਲੈ ਆਇਓ।
ਕਿਉਂ?
ਹਾਂ
ਨੀ ਕਿਉਂ ਚਰਨੋਂ ਘਰ ਖਰਾਬ ਕਰਦੀਆਂ? ਨੀ ਸੰਭਲ ਜਾ ਤੂੰ।
ਉਹ ਬਾਈ, ਮੇਰੀ ਗੱਲ ਸੁਣੋ, ਤੁਸੀਂ ਨਾ ਆ ਇਹਦਾ ਘਰ ਬਸਾਉਂਦੇ ਬਸਾਉਂਦੇ ਨਾ ਮੇਰਾ ਵੀ ਪੱਟ ਕੇ ਧਰਤਾ ਯਾਰ।
ਹਾਂ।
ਜਾ ਫੜ ਲੈ ਪੈਰ ਅੱਗੇ ਨੂੰ।
ਭੈਣੀ ਸੰਗ ਨਹੀਂ ਆਉਂਦੀ ਤੁਹਾਨੂੰ, ਸ਼ਰਮ ਨਹੀਂ ਆਉਂਦੀ ਯਾਰ, ਤੁਸੀਂ ਗੱਲ ਸਿਰ ਤੇ ਚੜੀ ਜਾਂਦੇ ਹੋ।
ਜਾ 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 ਫੜ ਲੈ ਪੈਰ ਅੰਦਰ ਜਾ ਕੇ, ਫੜ ਲੈ ਪੈਰ ਉਹਦੇ, ਕਿਧਰੇ ਨਹੀਂ ਜਾਂਦੀ ਉਹ।
ਹਾਂ। ਅਵਤਾਰ, ਮੇਰੀ ਗੱਲ ਸੁਣ, ਜੇ ਬਾਹਲਾ ਕਲੇਸ਼ ਹੁੰਦਾ ਨਾ, ਅਸੀਂ ਤਾਂ ਪਰੇ ਉਰੇ ਵਗ ਜਾਂਦੇ ਆ ਭਾਈ, ਮੈਨੂੰ ਹਿੱਸਾ ਦਿਓ ਮੇਰੇ ਘਰ ਚੋਂ।
ਲੈ ਬਾਈ, ਹਿੱਸਿਆਂ ਦੀ ਕੀ ਗੱਲ ਕਰਦਾ ਤੂੰ, ਅਸੀਂ ਤਾਂ ਤੇਰੇ ਨਾਲ ਖੜੇ ਆ।
ਹਾਂ, ਫੇਰ ਹੋਰ ਦੱਸ ਮੈਂ ਕਿਹੜੇ ਪਾਸੇ ਜਾਵਾਂ? ਅੱਛਾ ਭਰਜਾਈ, ਫੇਰ ਤਾਂ ਠੀਕ ਹੈ ਜੇ ਤੁਸੀਂ ਨਾਲ ਖੜੇ ਹੋ। ਹਾਂ ਠੀਕ ਹੈ।
ਬਸ ਇੱਕ ਆਇਆ ਆਪਣੇ ਮੁੰਡੇ ਦਾ ਫੋਨ ਨਹੀਂ ਆਇਆ ਸੀ ਬਾਈ, ਇੱਕ ਤੇਰੇ ਨਾ ਹਾਂ ਭਤੀਜੇ ਦਾ ਫੋਨ ਆਇਆ ਸੀਗਾ, ਲੋੜ ਸੀ ਉਹਨੂੰ ਥੋੜੀ ਜੀ,
ਹਾਂ, ਨਾ ਕਹਿੰਦਾ ਕੀ ਸੀ?
ਆ ਫੀਸਾਂ ਭਰਨੀਆਂ ਸੀਗੀਆਂ, ਸਾਨੂੰ ਤਾਂ ਉਹਦੀ ਟੈਨਸ਼ਨ ਖਾਈ ਜਾਂਦੀ ਵੀ ਹੁਣ ਕੀ ਤੋਂ ਵਿਆਜੂ ਚੱਕੀਏ।
ਕਮਾਲ ਹੈ।
ਤੇ ਹਮ,
ਜੇ ਭਰਜਾਈ ਤੁਸੀਂ ਮੇਰੇ ਹੱਕ 'ਚ ਖੜੋਗੇ ਨਾ, ਫਿਰ ਮੈਂ ਵੀ ਸੋਥੋਂ ਬਾਹਰ ਨਹੀਂ। ਦੱਸ ਕਿੰਨੇ ਪੈਸੇ ਚਾਹੀਦੇ ਨੇ, ਮੈਂ ਫੜ ਕੇ ਲਿਆਉਣੇ ਆੜਤੀਏ ਕੋਲੇ, ਮੇਰੇ ਤਾਂ ਜਮਾ ਪਏ ਨੇ।
ਸਹੀ ਗੱਲ ਆ। ਦੇਖ ਬਾਈ, ਉਹ ਤਾਂ ਚੱਲ ਤੇਰੇ ਭਤੀਜੇ ਵਾਲੀ ਗੱਲ ਤਾਂ ਛੱਡ, ਕੋਈ ਨਾ, ਮੈਨੂੰ ਪਤਾ ਤੂੰ ਕਿਹੜਾ ਹੁਣ ਸਾਨੂੰ ਕਿਸੇ ਦੀ ਮੁਸੀਬਤ 'ਚ ਵੇਖ ਸਕਦਾ।
ਬਸ ਹਾਂ ਹਾਂ, ਬਸ ਫੇਰ।
ਤੇ ਬਾਈ ਫਿਕਰ ਨਾ ਕਰੋ, ਰਾਜ ਕਰੋ ਹੈ।
ਹਾਂ
ਹੋਰ
ਠੀਕ ਹੈ,
ਤੇ ਇਹਨੂੰ ਕੰਮ ਲਾ ਮਾੜਾ ਜਿਹਾ ਕਹਿ।
ਰਲ ਮਿਲ ਕੇ ਰਹੋ।
ਕੰਮ ਬਥੇਰਾ ਕਰੋ, ਕੰਮ ਤਾਂ ਸਾਰਾ ਕਰ ਲਿਆ ਕਰੀ ਰਸੋਈ ਦਾ, ਠੀਕ ਹੈ?
हाँ जी हाँ जी सरदार जी, फुलके भी पका लेती हूँ, दाल भी चढ़ा देती हूँ, सभी काम कर लेती हूँ मैं तो।
ਰੋਟੀਆਂ। ਹਾਂ ਲੈ,
ਚੱਲ ਠੀਕ ਆ,
ਹਾਂ ਇਹ ਤਾਂ ਆਪਾਂ ਨੂੰ ਪਾਸੇ ਹੀਰਾ ਮਿਲ ਗਿਆ, ਹੀਰਾ।
ਲੈ ਤੈਨੂੰ ਤਾਂ ਸੁੱਖ ਹੋ ਗਿਆ ਸੌਂਕਾ ਦੀ, ਤੇਰਾ
ਹਾਂ
ਪੂਰਾ ਸੁੱਖ ਹੈ।
ਕੰਮ ਅੱਧਾ ਰਹਿ ਗਿਆ ਹੈ।
ਉਹ ਤਾਂ ਚਰਨੋਂ ਤਾਂ ਕਮਲੀ ਆ, ਜਿਹੜੀ ਗੱਲ ਨਹੀਂ ਸਮਝਦੀ, ਜਾਂ ਜਾਂਦੀ ਹੈ ਜਾਣ।
ਉਹ ਜਾਣਾ ਕਿੱਥੇ ਆ, ਉਹ ਦੋ ਦਿਨਾਂ ਦਾ ਗੁੱਸਾ ਉਹਦਾ, ਆਪੇ ਠੰਡੀ ਹੋ ਜਾਊ, ਉਹਦੇ ਮਨ 'ਚ ਨਹੀਂ ਕੁਛ ਹੈਗਾ, ਉਹ ਗੱਗੇ
ਬਸ ਠੀਕ ਹੈ,
दीदी, आज के बाद ना आप कोई काम नहीं करेंगे, जो काम करेंगे ना हम करेंगे।
ਨੇ ਭੜਕਾਤੀ। ਲੈ ਦੇਖ ਲੈ ਕਿੰਨੀ ਚੰਗੀ ਆ ਹੈ।
ਠੀਕ ਹੈ।
ਹਾਂ ਕਿੰਨੀ ਚੰਗੀ।
ਹਾਂ ਹਾਂ, ਚੱਲ ਮੇਰੇ ਭਤੀਜੇ ਨੂੰ ਵੀ ਕਹਿ ਦੀ ਵੀ ਟੈਨਸ਼ਨ ਨਾ ਲਵੇ ਕਿਸੇ ਗੱਲ ਦੀ।
ਠੀਕ ਆ, ਚਲੋ ਕਰੋ ਆਰਾਮ ਹੈ। ਹਾਂ ਹਾਂ, ਆ ਤਾਂ ਤੂੰ ਸਾਡਾ ਨਾ ਬਾਹਲੀ ਵੱਡੀ ਮੁਸੀਬਤ।
ਚੱਲ ਆ ਜਾ ਕਿਰਨਾ ਰਾਣੀ, ਆ ਜਾ।
ਲੈ ਹੋ ਗਈ ਮੈਂ ਤਾਂ ਤਿਆਰ, ਛੇਤੀ ਕਰ ਚਰਨੋਂ, ਤੇਰੀ ਬੱਸ ਨਿਕਲ ਜੇ। ਬੇਬੇ ਨੂੰ ਮੈਂ ਫੋਨ ਕਰਤਾ, ਕਹਿੰਦੀ ਸੀ ਆ ਜਾ।
ਨਜ਼ਰ ਨੂੰ ਹੁਣ ਤੂੰ ਜਾ ਕੇ ਹਟੇਂਗੀ ਹੈ, ਹਟਦੀ ਨਹੀਂ ਹੈ।
ਤੈਨੂੰ ਕਿਹੜਾ ਪਤਾ ਨਹੀਂ ਵੀ ਮੈਂ ਕਿਉਂ ਚੱਲੀ ਆ? ਭਾਈ ਮੈਨੂੰ ਤਾਂ ਬੇਸ਼ਰਮੀ ਆਉਂਦੀ ਆ, ਮੈਂ ਤਾਂ ਜਾਊਂਗੀ, ਮੈਂ ਨਹੀਂ ਰਹਿੰਦੀ।
ਉਹ ਬਸ਼ਰਮੀ ਮੈਨੂੰ ਕਿਹੜਾ ਆਉਂਦੀ ਨਹੀਂ, ਮੈਨੂੰ ਵੀ ਬਾਹਰ ਚਾਰ ਬੰਦਿਆਂ 'ਚ ਬਸ਼ਰਮੀ ਆਉਂਦੀ ਐ।
ਤੈਨੂੰ ਨਹੀਂ ਆਉਣੀ, ਤੇਰਾ ਭਾਈ ਆ, ਤੁਹਾਨੂੰ ਤਾਂ ਸ਼ਰਮ ਆਉਂਦੀ ਨਹੀਂ, ਤੁਸੀਂ ਤਾਂ ਬੇਸ਼ਰਮ ਹੋ। ਆਖੇ ਬੇਸ਼ਰਮਾਂ ਦੀ ਡੁੱਲ ਗਈ ਦਾਲ, ਬੇਸ਼ਰਮ ਤਾਂ ਡੋਲ ਡੋਲ ਖਾਂਦੇ ਨੇ। ਤੇਰੇ ਭਰਾ ਨੇ ਤਾਂ ਉਹ ਕੰਮ ਕੀਤਾ ਕੰਜਰ ਨੇ।
ਉਹ ਜਿੰਨੀ ਮੈਨੂੰ ਬਸ਼ਰਮੀ ਆਉਂਦੀ ਨਾ, ਇਹਨੂੰ ਤੈਨੂੰ ਆਉਂਦੀ ਨਹੀਂ ਹੈਗੀ।
ਕਹਿੰਦਾ ਜਿੰਨੀ ਤੈਨੂੰ ਆਉਂਦੀ ਆ। ਜੇ ਤੈਨੂੰ ਇੰਨੀ ਬੇਸ਼ਰਮੀ ਆਉਂਦੀ ਹੁੰਦੀ ਨਾ, ਦੋ ਮਾਰਦਾ ਕੰਨ ਤੇ, ਫਿਰ ਵੀ ਵੱਡਾ ਚੱਲ ਮਾਰ ਨਹੀਂ ਸਕਦਾ। ਮੈਨੂੰ ਵੀ ਕਹਿੰਦੀ ਨੂੰ ਸ਼ਰਮ ਆਉਂਦੀ ਆ।
ਨਾਲੇ ਤੂੰ ਮੇਰੀ ਗੱਲ ਸੁਣ, ਤੇਰੇ ਤੋਂ ਬਿਨਾਂ ਇਹਨਾਂ ਨੇ ਮੈਨੂੰ ਪੁੱਛਣਾ ਨਹੀਂ।
ਦੇਖ ਭਾਈ, ਤੈਨੂੰ ਕੋਈ ਪੁੱਛੇ ਚਾਹੇ ਨਾ ਪੁੱਛੇ, ਮੈਂ ਤਾਂ ਆਪਦੇ ਪੇਕੇ ਜਾਊਂਗੀ, ਮੈਂ ਨਹੀਂ ਰਹਿੰਦੀ। ਮੈਂ ਤਾਂ ਬਾਹਰ ਨਿਕਲਣਾ ਦੁੱਭਰ ਹੋਇਆ ਪਿਆ। ਪਤਾ ਕੀ ਕਹਿੰਦੀ ਆ? ਤੇਰਾ ਜੇਠ ਕਹਿੰਦੀ ਆ ਬਜ਼ਾਰਾ ਨਹੀਂ ਲਿਆਇਆ ਹੈ, ਕੱਲ ਕੂੜਾ ਸੁੱਟਣ ਗਈ ਸੀ, ਮੇਰੇ ਤਾਂ ਮੂੰਹ 'ਚ ਹੱਥ ਦਿੰਦੀਆਂ ਨੇ। ਮੈਂ ਤੈਨੂੰ ਕਹਿਤਾ ਦੇਖ ਆਪਾਂ ਤਾਂ ਚੱਲੇ ਆਪਾਂ ਤਾਂ।
ਉਹ ਲੋਕ ਤਾਂ ਘਰ ਪੱਟਣ ਤੇ ਹੁੰਦਾ ਨੇ।
ਉਹ ਤੂੰ ਪਰਾਂ ਹੋ, ਲੋਕ ਤਾਂ ਬਹੁਤ ਕੁਝ ਕਹਿਣਗੇ, ਪਰਾਂ ਹੋ, ਬੈਗ ਚੱਕਣ ਦੇ ਮੈਨੂੰ ਅੰਦਰੋਂ।
ਹੂੰ, ਆਹੋ ਚਰਨੋਂ ਨਾ ਜਾ, ਤੂੰ ਮੰਨ ਜਾ ਮੇਰੀ ਗੱਲ।
ਮੇਰੀ ਗੱਲ ਸੁਣ ਲੈ, ਕੱਲ ਆਥਣੇ ਮੈਂ ਤੇਰੇ ਕਹੇ ਤੋਂ ਰੁਕ ਗਈ ਨਾ, ਤੂੰ ਕਹਿ ਹਨੇਰਾ ਹੋ ਗਿਆ, ਹੁਣ ਨਾ ਜਾ, ਕੱਲ ਨੂੰ ਵਗ ਜੀ। ਤੇਰੀ ਕੋਈ ਜ਼ਬਾਨ ਹੀ ਨਹੀਂ ਹੈਗੀ। ਹੁਣ ਮੈਂ ਬੀਬੀ ਨੂੰ ਫੋਨ ਕਰਤਾ, ਮੈਂ ਕਿਹਾ ਮੈਂ ਆਉਣੀ ਆ, ਉਹ ਕਹਿੰਦੀ ਆ ਜਾ।
ਉਹ ਬੀਬੀਆਂ ਵੀ ਫੇਰ ਘਰ ਪੱਟਣ ਨੂੰ ਫਿਰਦੀਆਂ ਨੇ।
ਕੋਈ ਘਰ ਪੱਟਣ ਨੂੰ ਨਹੀਂ ਫਿਰਦੀ ਬੀਬੀ, ਮੂੰਹ ਸੰਭਾਲ ਕੇ ਬੋਲ।
ਤੂੰ ਚੁੱਪ,
ਖਬਰਦਾਰ ਜੇ ਮੇਰੀ ਮਾਂ ਨੂੰ ਕੁਛ ਕਿਹਾ।
ਮੈਂ ਤੇਰੀ ਮਾਂ ਨੂੰ ਕੁਛ ਨਹੀਂ ਕਹਿੰਦਾ, ਚੁੱਪ ਕਰਕੇ ਬੈਗ ਜਾ ਧਰ ਅੰਦਰ ਚੱਲ।
ਮੈਂ ਨਹੀਂ ਆ, ਬਸ ਮੈਂ ਤਾਂ ਜਾਊਂਗੀ, ਜਦੋਂ ਮੇਰਾ ਗੁੱਸਾ ਠੰਡਾ ਹੋ ਗਿਆ ਮੈਂ ਆ ਜਾਊਂਗੀ। ਹਾਂ, ਨਾਲੇ ਤੇਰੇ ਇਹ ਬਾਹਰ ਘਰੋਂ ਕੱਢਤੀ ਨਾ ਭਈਆ ਰਾਣੀ ਜੀ, ਮੈਂ ਫੇਰ ਆਉਂਗੀ, ਮੈਂ ਨਹੀਂ ਆਉਂਦੀ। ਆਹ ਦੇਖ ਲੈ ਕਿਵੇਂ ਚੌਲਾਂ ਦੇ ਭਾਂਡੇ, ਉਹ ਦੇਖ ਲੈ ਕਿਵੇਂ ਪਏ ਨੇਗੇ।
ਮੇਰੀ ਗੱਲ ਸੁਣ, ਇਹਨਾਂ ਨੂੰ ਆਪਾਂ ਅੱਡ ਕਰ ਦਾਂਗੇ, ਆਪਾਂ ਦੋਨੇ ਅੱਡ ਰਹਿਣ ਲੱਗ ਜਾਂਗੇ।
ਮੈਂ ਅੱਡ ਵੀ ਨਹੀਂ ਹੋਣਾ, ਮੈਂ ਇਸ ਘਰ 'ਚ ਕੰਧ ਵੀ ਨਹੀਂ ਨਿਕਲਣ ਦੇਣੀ। ਐ ਕਿਵੇਂ?
ਫਿਰ ਇਹ ਕੀ ਗੱਲ, ਫਿਰ ਇਹ ਕੀ ਗੱਲ ਹੋਈ? ਮੈਂ ਅੱਡ ਵੀ ਨਹੀਂ ਹੋਣਾ, ਮੈਂ ਪੇਕਿਆਂ ਨੂੰ ਵੀ ਜਾਨੀ ਆ।
ਮੈਂ ਤਾਂ ਜਾਨੀ ਆ।
ਚਰਨੋਂ ਨਾ ਆ।
ਅਹ, ਕੀ ਗੱਲ?
ਨਾ ਹੁਣ ਤਾਂ ਪੈ ਗਈ ਤੇਰੇ ਕਾਲ ਤੇ ਠੰਡ। ਮੈਂ ਤਾਂ ਗਾਲਾਂ ਕੱਢਦੇ ਨੂੰ ਵੀ ਸ਼ਰਮ ਆਉਂਦੀ ਆ, ਇੰਨੀ ਬੇਸ਼ਰਮੀ ਆਉਂਦੀ ਆ ਵੀ ਜੇਠ ਆ, ਜੇ ਗਾਲ ਕੱਢੂੰਗੀ ਤਾਂ ਆਪਦਾ ਹੀ ਮੂੰਹ ਗੰਦਾ ਹੋਊਗਾ। ਆ ਚੱਲੀ ਹੁਣ ਮੈਂ ਤਾਂ।
ਉਹ ਗਾਲਾਂ ਤਾਂ ਬਥੇਰੀਆਂ ਕੱਢ ਲਿਆ ਭਰਜਾਈ ਪਹਿਲਾਂ, ਹੁਣ ਨਹੀਂ ਕੱਢ ਸਕਦੀ। ਕਿਉਂ? ਹੁਣ ਸਾਡੀ ਜੋੜੀ ਬਣ ਗਈ। ਹੁਣ ਤੂੰ ਬਸ ਗੱਲ ਇਹ ਦੱਸ ਵੀ ਤੂੰ ਕਿਉਂ ਭੱਜੀ ਜਾਂਦੀ ਆ, ਕੀ ਗੱਲ? ਅਸੀਂ ਤੈਨੂੰ ਕੀ ਕਹਿੰਦੇ ਆ?
ਆਹੋ, ਮੇਰੀ ਜੋੜੀ ਬਣ ਗਈ, ਆਪਦੀ ਜੋੜੀ ਤਾਂ ਬਣਾ ਲਈ, ਇੱਥੇ ਮੇਰੀ ਜੋੜੀ ਤੋੜਤੀ।
ਹਾਂ,
ਚਾਹੁੰਦੀ ਆ ਮੈਂ ਤਾਂ, ਮੈਂ ਨਹੀਂ ਰਹਿੰਦੀ ਹੈਗੀ ਤੁਹਾਡੇ।
ਉਹ ਗੱਲ ਤਾਂ ਉਹ ਨਹੀਂ ਪੜਦਾ ਚਰਨੋ।
ਉਹ ਬਾਈ ਤੂੰ ਮੇਰਾ ਘਰ ਕਿਉਂ ਪੱਟਦਾ ਹੈ? ਉਹ ਚਰਨੋਂ, ਚਰਨੋਂ, ਚਰਨੋਂ,
ਨੀ ਕੁੜੇ ਕੁੜੇ ਗੱਲ ਸੁਣਨੀ, ਆਈ ਨਹੀਂ ਜਾਇਆ ਕਰਦੇ।
ਮੈਂ ਹੋਰ ਕਿਵੇਂ ਜਾਇਆ ਕਰਦੇ ਨੇ, ਮੈਨੂੰ ਐ ਦੱਸ।
ਨੀ ਆਪਦੇ ਪੇਕਿਆਂ ਤੋਂ ਦੋ ਬੰਦੇ ਸੱਦ, ਉਹਨਾਂ ਨਾਲ ਜਾਈ।
ਨਾ ਤੁਹਾਨੂੰ
ਪੰਚਾਇਤਾਂ ਬੁਲਾਉਂਦੀਆਂ ਚੰਗੀਆਂ ਲੱਗਦੇ ਹੋ ਤੁਸੀਂ, ਹੈਂ?
ਹਾਂ ਨਾ ਫੇਰ ਉਹ ਕੀ ਗੱਲ ਆ?
ਘਰ ਦਾ ਤਮਾਸ਼ਾ ਬਣਾਇਆ ਪਿਆ ਤੁਸੀਂ।
ਚੱਲ ਚਰਨੋ, ਅਸੀਂ ਵੀ ਕਹਿੰਦੇ ਵੀ ਤੂੰ ਨਾ ਜਾ, ਨਾ ਜਾ, ਉੱਥੇ ਜਾ ਕੇ ਕਰੇਂਗੀ ਕੀ?
ਨਾ ਤੁਹਾਡਾ ਕੀ ਕਹਿਣ ਦਾ ਮਤਲਬ ਆ ਵੀ ਮੈਂ ਨਿਕਲ ਕੇ ਚੱਲੀ ਆ, ਵੀ ਤੁਹਾਨੂੰ ਤਬਾਰੀ ਨਹੀਂ ਹੈਗੀ ਜਿਹੜਾ ਤੂੰ ਕਹਿੰਦੀ ਆ ਵੀ ਆਪਣੇ ਪੇਕੇ ਤੇ ਦੋ ਬੰਦੇ ਬੁਲਾ।
ਜਾਨੀ ਆ, ਬੇਸ਼ੱਕ ਵਗ ਜਾ, ਆਏਂਗੀ ਤਾਂ ਦੂਜੇ ਦਿਨ ਹਿਣਕਦੀ ਇੱਥੇ ਹੀ ਤੂੰ।
ਫੇਰ ਫੇਰ ਕਿਹੜਾ ਬਾਰਡਰ ਟੱਪ ਜਾਏਂਗੀ ਤੂੰ?
ਹਾਂ
ਘਰ ਤਾਂ ਤੈਨੂੰ ਇੱਥੇ ਹੀ ਆਉਣਾ ਪੈਣਾ ਆਖਰ ਨੂੰ।
ਕੋਈ ਨਾ, ਜਦੋਂ ਮੇਰਾ ਜੀ ਕਰਿਆ ਮੈਂ ਆ ਜਾਊਂਗੀ, ਪਰ ਮੇਰਾ ਘਰ ਆ, ਮੇਰਾ ਵੀ ਹਿੱਸਾ ਪੱਤੀ ਆ। ਐ ਨਾ ਸਮਝੋ ਵੀ ਜੇ ਬਾਗੀ ਸਾਰੇ ਤੇ ਮੇਰ ਮਾਰ ਲਾਂਗੇ।
ਅਸਲ 'ਚ ਬਸ ਹੁਣ ਤੂੰ ਸਾਡੀ ਜੋੜੀ ਤੇ ਮੱਚਦੀ ਐ, ਤੈਨੂੰ ਤਾਂ ਐ ਵੀ ਇਹਨਾਂ ਦੀ ਜੋੜੀ ਕਿਉਂ ਬਣ ਗਈ। ਉਹ ਮੈਂ ਕੀ ਤੇਰਾ ਪਾਪ ਕਰਤਾ?
ਵੇ
ਉਹ ਸੋਡੀ ਦਾ ਜੋੜੀ ਬਣ ਗਈ, ਸਾਡੀ ਜੋੜੀ ਤੋੜਨ ਲੱਗ ਗਏ ਯਾਰ ਤੁਸੀਂ।
ਹਾਂ, ਅਸੀਂ ਕੋਈ ਨਹੀਂ ਜੋੜਦੇ ਤੋੜਦੇ।
ਵੇ ਤੋੜਦਾ ਕੌਣ ਐ? ਤੋੜਦਾ ਕੌਣ ਐ?
ਹਾਂ ਫੇਰ
ਇਹਨੇ ਕਿਹਾ ਕਿਸੇ ਨੇ ਵੀ ਜਾ?
ਹੂੰ
ਗੱਲ ਸੁਣ ਬੇ, ਕਹਿੰਦਾ ਜੋੜੀ ਬਣ ਗਈ।
ਹਾਂ,
ਜੇ ਤਾਂ ਪੰਜਾਬ ਦੀ ਕੋਈ ਲਿਆਉਂਦਾ, ਕੋਈ ਬੱਬ ਤਲਾਕ ਤਲੂਕ ਹੋਇਆ ਹੋਇਆ, ਕੋਈ ਛੱਡੀ ਛੁੱਡੀ, ਫਿਰ ਵੀ ਮੈਂ ਮੰਨ ਲੈਂਦੀ। ਉਹ ਤਾਂ ਬਿਹਾਰ ਚੋਂ ਲੈ ਆਇਆ, ਮਰ ਜਾਣਾ ਜਮੇ ਨੱਕ ਡਬੋ ਕੇ ਮਰਨ ਵਾਲਾ ਕੰਮ ਕਰਤਾ।
ਹੱਦ ਹੋ ਗਿਆ। ਉਹ ਮੇਰੀ ਗੱਲ ਸੁਣ, ਪੰਜਾਬ 'ਚ ਕੀ ਹੋ ਗਿਆ? ਪੰਜਾਬ 'ਚ ਜੇ ਜ਼ਿਆਦੇ ਗੋਰੀਆਂ ਨੇ, ਫਿਰ ਬਿਹਾਰ 'ਚ ਥੋੜਾ ਜਿਹਾ ਰੰਗ ਪੱਕਾ ਹੈ, ਐਡੀ ਕੀ ਖਾਸ ਗੱਲ ਹੈ? ਹੈ ਤਾਂ ਜਨਾਨੀਆਂ ਹੀ।
ਅੱਛਾ, ਵੇਖ ਕਿਵੇਂ ਕੀੜੀ ਤੇ ਮੈਲ ਹੋਇਆ ਫਿਰਦਾਗਾ, ਸ਼ਰਮ ਨਹੀਂ ਆਉਂਦੀ।
ਆਹੋ,
ਜਾਨੀ ਆ ਮੈਂ, ਮੈਨੂੰ ਰੋਕਣ ਰੋਕਣ ਦੀ ਕੋਸ਼ਿਸ਼ ਨਾ ਕਰਿਓ।
ਰੋਕ ਲੈ ਵੀ ਗੱਗੇ, ਰੋਕ ਲੈ, ਰੋਕ।
ਚਰਨੋਂ ਨਾ ਜਾ, ਮੇਰਾ ਕੁਛ ਨਹੀਂ ਬਣਨਾ ਤੇਰੇ ਤੋਂ ਬਿਨਾਂ।
ਦਫਾ ਹੋਵੇ।
ਸਾਡੇ ਚੰਮ ਦੀਆਂ ਜੁੱਤੀਆਂ ਸਵਾ ਕੇ ਪੈਰੀ ਪਲ ਪਰ ਛੱਡ ਕੇ ਨਾ ਜਾ।
ਬਾਬਾ ਤੈਨੂੰ ਕਿਹਾ ਨਾ ਛੱਡ, ਚੋਰਾ ਨਾ ਹੋਵੇ, ਮੈਨੂੰ ਨਾ ਰੋਕਿਓ, ਜਾਨੀ ਆ ਮੈਂ ਤਾਂ। ਹਾਏ ਮਨਾ, ਆਹ ਕੀ ਕਰਤਾ ਤੂੰ? ਹੁਣ ਤਾਂ ਤੈਨੂੰ ਕਿੰਨੇ ਪਿਆਰ ਨਾਲ ਰੋਕਦੇ ਸੀ, ਤੂੰ ਤਾਂ ਮਾਂ ਦੇ ਘਰ ਜਾਣ ਦੀ ਤਿਆਰੀ ਕਰ ਲਈ ਹੈ। ਪਰ ਮਾਂ ਨਾਲ ਵੀ ਤੇਰੀ ਘੱਟ ਹੀ ਬਣਦੀ ਆ। ਦੋ ਦਿਨਾਂ ਬਾਅਦ ਮਾਂ ਨਾਲ ਲੜਾਈ ਹੋ ਗਈ, ਫਿਰ ਕੀ ਕਰੇਂਗੀ? ਫਿਰ ਬੇਸ਼ਰਮ ਹੁੰਦੀ ਆਏਂਗੀ। ਮੈਂ ਤਾਂ ਐਂ ਕਹਿਣੀ ਆ, ਹੁਣੇ ਮੁੜ ਚੱਲ ਚਰਨ ਨੂੰ।
ਹੈ ਮੁੜ ਜਾ, ਐ ਤਾਂ ਨਹੀਂ ਕਹਿਣਗੇ ਵੀ ਮੁੜ ਆਈ। ਨਾ ਮਿੰਨਤਾਂ ਕਰ ਰਹੇ ਨੇ ਮੇਰੀਆਂ, ਐ ਕਿਉਂ ਮੈਂ ਕਹਿਣਗੇ? ਮੁੜੀ ਜਾਂਦੀ ਆ। ਹਾਂ ਠੀਕ ਆ ਨਾ ਹੁਣ, ਨਹੀਂ ਤਾਂ ਆਹ ਭਈਆ ਰਾਣੀ ਜੀ ਨੇ ਸਾਰੇ ਘਰ ਤੇ ਕਬਜ਼ਾ ਕਰ ਲੈਣਾ ਜੇ ਮੈਂ ਬਾਗੀ। ਜਠਾਣੀ ਨੇ ਤਾਂ ਬਾਹਰ ਨੂੰ ਵਗ ਜਾਣਾ, ਜਿਵੇਂ ਮੁੜ ਕੇ ਫਿਰ ਨਾ ਆਈ ਫੇਰ। ਨਹੀਂ ਨਹੀਂ, ਮੁੜ ਜਾ ਘਰੇ, ਵਧੀਆ ਰਹੇਂਗੀ, ਦਿਮਾਗ ਤੋਂ ਕੰਮ ਲਿਆ ਕਰਦੇ ਨੇ।
ਦੇਖ ਲਿਆ ਬਈ, ਜਾਣ ਨੂੰ ਤਾਂ ਆਪ ਫਿਰਦੀ ਸੀ, ਅੱਗੇ ਵੀ ਦੇਖ ਲੈ ਕਹਿੰਦੀ ਹੁੰਦੀ ਸੀ ਤੇਰੇ ਵਿਆਹ ਤੋਂ ਪਹਿਲਾਂ ਵੀ ਮੈਂ ਜਾਨੀ ਆ ਜਾਨੀ ਆ ਹੈ।
ਹਾਂ ਹਾਂ, ਬਸ ਇਹ ਤਾਂ ਬਹਾਨਾ ਹੀ ਹੈ ਵੀ ਡਰਾਉਂਦੀ ਹੈ ਇਹਨੂੰ ਵੀ ਮੈਂ ਪੇਕੇ ਵਗ ਜੂ।
ਹਾਂ ਹਾਂ,
ਅਸਲ 'ਚ ਨਾ ਪਤਾ ਹੈ, ਸਾਡੀ ਜੋੜੀ ਤੇ ਉਹਨੂੰ ਜ਼ਿਆਦਾ ਤਕਲੀਫ ਹੋ ਗਈ ਵੀ ਇਹਨਾਂ ਨੇ ਇਹਨੇ ਵਿਆਹ ਕਿਉਂ ਕਰਾ ਲਿਆ, ਮੇਰੇ ਵਿਆਹ ਦੀ ਤਕਲੀਫ ਹੈ ਉਹਨੂੰ।
ਉੱਥੇ ਮਾਂ ਦੀਆਂ ਪੱਕੀਆਂ ਖਾਂਦੀ ਸੀ, ਇੱਥੇ ਕਰਕੇ ਖਾਣਾ ਪੈਂਦਾ ਸੀ।
ਹਾਂ,
ਹੋ ਗਏ ਚੌੜੇ ਤੁਸੀਂ ਭਾਈ, ਹੈ ਮੇਰਾ ਘਰ ਉਜਾੜ ਕੇ।
ਕਿਉਂ ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ, ਅਸੀਂ ਤਾਂ ਆਪਦਾ ਚੁੱਪ ਕਰੇ ਬੈਠੇ ਆਂ, ਤੂੰ ਮੋੜ ਲਿਆਉਂਦਾ ਉਹਨੂੰ ਹੁਣ।
ਆ ਚੁੱਪ ਕਿੱਥੇ ਕਰੇ ਬੈਠੇ, ਘੁਸਰ ਮੁਸਰ ਤਾਂ ਤੁਸੀਂ ਕਰੀ ਜਾਂਦੇ ਹੋ।
ਕਰਨੀ ਨੀ ਕੁਸਰ ਮੁਸਰ ਬੇ, ਐ ਬਾਗੀ ਤੇਰੇ ਚ ਕਣ ਕੰਡਾ ਹੈ ਨੀ, ਲੱਤਾਂ ਤੋੜ ਕੇ ਅੰਦਰ ਬਿਠਾ ਲੈਂਦਾ, ਐ ਕਿਵੇਂ ਗੇਟ ਟੱਪ ਜਾਂਦੀ ਉਹ।
ਹਾਂ
ਉਹ ਸਾਨੂੰ ਕੀ ਪਤਾ ਅੱਜ ਕੱਲ ਕਿਵੇਂ ਰੱਖੀ ਦੀਆਂ ਨੇ।
ਹੂੰ
ਹਾਂ,
ਹੂੰ ਨਾ ਰੱਖਣ ਨੂੰ ਕੀ ਹੈ, ਆ ਦੇਖ ਲੈ ਚ- ਹਜੇ ਥੋੜੇ ਜਿਹੇ ਦਿਨ ਹੀ ਹੋਏ ਨੇ, ਬੋਲ ਕੇ ਦੇਖੇ ਮੇਰੇ ਮੂਹਰੇ।
ਉਹ ਖੜ ਜਾ, ਟਕਿਆ ਰਹਿ, ਟਕਿਆ ਰਹਿ, ਚਾਰ ਦਿਨ ਖੜ ਜਾ, ਤੈਨੂੰ ਵੀ ਆ ਜਾਊਗਾ ਉਹ, ਪਤਾ ਲੱਗ ਜੂਗਾ ਸਾਰੇ ਬਾਰੇ।
ਕਿਸੇ ਦਾ ਕੁਛ ਨੀ ਪਤਾ ਲੱਗਦਾ ਹੁੰਦਾ ਗੱਗੇ, ਜੇ ਤੂੰ ਨਾ ਬੰਦਿਆਂ ਵਾਲੀ ਗੱਲ ਕਰਦਾ, ਮਾਰ ਕੇ ਗੁੱਤਨੀ ਚ ਅੰਦਰ ਬਿਠਾ ਲੈਂਦਾ, ਐ ਤਮਾਸ਼ਾ ਕਰਦੀ ਨਾ ਜਾਂਦੀ, ਹੁਣ ਸਾਰੀ ਗਲੀ ਚ ਬੋਲਦੀ ਜਾਂਦੀ ਹੋਊਗੀ, ਕੀ ਕਹਿੰਦੇ ਹੋਣਗੇ ਲੋਕ।
ਆਹੋ ਪਤਾ ਲੱਗ ਜੂ। ਹਾਂ
ਮੇਰੇ ਤੋਂ ਤਾਂ ਗੁੱਤਨੀ ਚ ਉਹਦੇ ਵੱਜਦੀਆਂ ਨਹੀਂ, ਤੁਹਾਡੇ ਤੋਂ ਵੱਜਦੀਆਂ ਨੇ।
ਬਸ ਐਂ ਕਹਿ ਵੀ ਮੈਂ ਭਾਂਡੇ ਮਾਂਜਦਾ ਉਹਦੇ ਮੂਹਰੇ।
ਮੈਂ ਤਾਂ ਯਾਰ ਉਹਦੇ ਮੂਹਰੇ ਸਭ ਕੁਝ ਕਰੂੰਗਾ, ਤੁਸੀਂ ਦੱਸੋ ਮੇਰੇ ਤੋਂ ਲੈਣਾ ਕੀ ਐ ਦੱਸ।
ਹਾਂ ਬਸ ਫੇਰ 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 ਸਾਡਾ ਕੀ ਕਸੂਰ ਹੈ? ਹੁਣ ਮੈਂ ਵਿਆਹ ਕਰਾਵਾਂ ਨਾ, ਮੈਂ
ਫਿਰ ਇੱਥੇ ਹੀ
ਹੂੰ ਫਿਰ ਬੁੱਢੀ ਉਮਰੇ ਥੋੜੀ ਕਰਾਉਣਾ ਸੀ।
ਹੀ ਫਿਰਦਾ ਰਹਾ ਸਾਰੀ ਉਮਰ।
ਹਾਂ,
ਹਾਂ ਬੁੱਢੀ ਉਮਰੇ, ਬੁੱਢੀ ਉਮਰੇ ਫੇਰ ਕੀ ਹੋ ਗਿਆ, ਵਿਆਹ ਤਾਂ ਹੁਣ ਵੀ ਹੋ ਹੀ ਗਿਆ। ਲੈ ਹਾਂ,
ਹੁਣ ਵੀ ਹੋ ਹੀ ਗਿਆ। ਨਾਲੇ ਇਹਨੂੰ ਸ਼ਰਮ ਨਹੀਂ ਹੈਗੀ, ਇਹ ਚੱਕ ਕੇ ਮੂੰਹ ਜਾ ਗਈ ਆਪਦਾ।
ਇਹਨੂੰ ਨਾ ਵੱਧ ਘੱਟ ਬੋਲੀ, ਮੈਂ ਤੈਨੂੰ ਦੱਸਾਂ। ਦੇਖ ਤੇਰੇ ਵਿਆਹ ਤੇ ਵੀ ਮੈਂ ਖਰਚ ਕੀਤਾ, ਉਹ ਇਹ- ਇਹਨਾਂ ਦੇ ਵਿਆਹ ਤੇ ਵੀ ਮੈਂ ਖਰਚ ਕੀਤਾ, ਉਹ ਮੈਂ ਤਾਂ ਉਹਦੇ ਵਿਆਹ ਤੇ ਖਰਚਾ ਵੀ ਨਹੀਂ ਕਰਾਇਆ ਸੋਥੋਂ।
ਆ ਖਰਚਾ ਨਹੀਂ ਕਰਾਇਆ। ਨਾਲੇ ਯਾਰ ਮੇਰੀ ਗੱਲ ਸੁਣ ਲੈ ਵੀ ਮੈਨੂੰ ਤੁਹਾਨੂੰ ਤਾਂ ਅੱਡ ਕਰ ਦੋ ਯਾਰ।
ਹਾਂ
ਹੁਣ ਕਿਹਦੇ ਨਾਲ ਹੋਏਗਾ, ਉਹ ਤਾਂ ਗਈ।
ਗਈ ਉਹ, ਕੋਈ ਨਹੀਂ ਮੈਂ ਲੈ ਆਉਂਗਾ ਉਹਨੂੰ, ਇਹੋ ਜੀ ਨਹੀਂ ਹੈਗੀ ਉਹ।
ਹਾਂ,
ਬਸ ਉਹ ਸਾਰੇ ਇੱਥੋਂ ਮੁੜਿਆ ਉਹ।
ਜੇ ਤੇਰੇ ਕਹੇ ਤੋਂ ਮੁੜਨ ਵਾਲੀ ਹੁੰਦੀ ਨਾ ਤਾਂ ਉਹ ਬਾਹਰ ਹੀ ਨਹੀਂ ਸੀ ਟੱਪਦੀ, ਹੁਣ ਨੀ ਉਹ ਆਉਂਦੀ।
ਚੱਲ ਭਰਜਾਈ ਆਪੇ ਆਜੂ ਧੱਕੇ ਖਾ ਕੇ, ਆਪਾਂ ਕਾਹਨੂੰ ਐਵੇਂ
ਹੁਣ ਨਹੀਂ ਆਉਂਦੀ।
ਹਾਂ, ਆਊਗੀ ਤਾਂ ਭਾਈ ਹੋ ਜਿਓ ਅੱਡ।
ਦਿਮਾਗ ਖਰਾਬ ਕਰਿਆ।
ਨਾਲੇ ਮੇਰੀ ਗੱਲ ਸੁਣ ਲਓ, ਉਹਨੂੰ ਮੰਦਾ ਚੰਗਾ ਨਹੀਂ ਬੋਲਣਾ ਤੁਸੀਂ, ਸਿੱਧੀ ਕੰਨ ਖੋਲ ਕੇ ਗੱਲ ਸੁਣ ਲਓ ਇੱਕ।
ਅਸੀਂ ਕੀ ਮੰਦਾ ਚੰਗਾ ਬੋਲਣਾ, ਅਸੀਂ ਤਾਂ ਬੁਲਾਉਂਦੇ ਹੀ ਨਹੀਂ ਬਾਬਾ, ਅਸੀਂ ਨਹੀਂ ਬੁਲਾਉਂਦੇ ਉਹਨੂੰ।
ਹਾਂ, ਬੁਲਾਉਂਦੀ ਨਹੀਂ ਹੈਗੇ ਗਾਹਾਂ ਦੀ।
ਹਾਂ ਆਹੋ,
ਹੂੰ, ਜਾ ਲਾ ਲਾ ਪੱਖਾ ਪੈ ਜਾ।
देखो भाभी, आपका देवर कैसे मुझे बोलता है, हर वेले ना हमारी बेइज्जती करता रहता है, आप उसको समझाते क्यों नहीं?
ਕੀ ਕਹਿੰਦੀ ਆ ਇਹ?
ਇਹ ਕਹਿੰਦੀ ਉਹਨੂੰ ਉਹਨੂੰ ਸਮਝਾਇਆ ਕਰ, ਕਹਿੰਦੀ ਲੜਦਾ ਰਹਿੰਦਾ ਮੇਰੇ ਨਾਲ ਵੀ ਮੇਰੀ ਬੇਇੱਜ਼ਤੀ ਹੁੰਦੀ ਆ।
ਨੀ ਕਾਹਨੂੰ ਤੇਰੀ ਬੇਇੱਜ਼ਤੀ ਹੁੰਦੀ ਆ, ਉਹਦਾ ਤਾਂ ਸੁਭਾਅ ਹੀ ਇਹੋ ਜਿਹਾ। ਨਾ ਹੁਣ ਕੀ ਰਹਿ ਗਿਆ ਤੇਰਾ?
ਆ ਗਈ, ਮੈਨੂੰ ਪਤਾ ਹੀ ਸੀਗਾ ਭਰਜਾਈ, ਮੈਨੂੰ ਪਤਾ ਹੀ ਸੀ ਵੀ ਤੂੰ ਕਿਹੜਾ ਬਾਰਡਰ ਟੱਪ ਜਾਏਂਗੀ।
ਹਾਏ ਨੀ
ਕਿਉਂ?
ਆਹੋ ਮੈਨੂੰ ਪਤਾ ਹੀ ਆ, ਸੁੱਖਾ ਮਨਾਉਂਦੇ ਹੋਵੋਗੇ, ਕਹਿੰਦੇ ਹੋਵੋਗੇ ਪ੍ਰਸ਼ਾਦ ਬਣਾ ਕੇ ਖਾਵਾਂਗੇ ਵੀ ਚਲੀ ਗਈ ਵਧੀਆ।
ਹਾਂ
ਨੀ ਜੇ ਤੂੰ ਜਾਣਾ ਹੀ ਨਹੀਂ ਹੁੰਦਾ ਫਿਰ ਆ ਡਰਾਮੇ ਜੇ ਕਿਉਂ ਕਰਦੀ ਆ ਤੀਜੇ ਕੁ ਦਿਨ?
ਨਾ ਹੁਣ ਕਿਹਨੇ ਕਹਿਤਾ?
ਬ- ਬ- ਡਰਾਮੇ ਨਹੀਂ ਕਰਦੀ, ਉਹ ਤਾਂ ਮੇਰੀ ਬੱਸ ਲੰਘ ਗਈ। ਹਾਂ ਮੁੜ ਆਈ ਮੈਂ।
ਅੱਛਾ ਹਾਂ ਨਾ ਅੱਛਾ, ਅਸੀਂ ਛੱਡਿਆ ਹੁੰਦੇ ਆ।
ਉਹ ਫਿਰ ਪਿੱਛੇ ਹੋਰ ਆ ਜਾਂਦੀ।
ਹਾਂ, ਬੋਲ।
ਦੇਖੀ ਕਿਤੇ ਤੂੰ ਮੈਨੂੰ ਗੱਡਾ ਰੇੜਾ ਕਰਾ ਕੇ ਨਾ ਛੱਡਿਆ ਈ। ਵੱਡਾ ਆਇਆ ਛੱਡਣ ਵਾਲਾ, ਸ਼ਾ- ਇਹਨੂੰ ਛੱਡਿਆ।
ਹਾਂ, ਇਹਨੂੰ ਕਿਵੇਂ? ਵਾਹ ਨੀ ਵਾਹ, ਇਹ ਛੱਡਣ ਵਾਸਤੇ ਲਿਆਂਦੀ ਆ ਮੈਂ। ਹੱਦ ਹੋ ਗਈ ਤੇਰੇ ਵਾਲੀ ਜਮੀ।
ਹੂੰ, ਦੇਖ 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 ਕਿਵੇਂ ਬੁੱਲ ਲਵੇੜੇ ਨੇ ਸਵੇਰੇ ਸਵੇਰੇ, ਜਿਵੇਂ ਚਟਨੀ 'ਚ ਸਮੋਸਾ ਲਿਬੜਿਆ ਹੁੰਦਾ।
ਹਾਂ। ਦੇਖ, ਮੇਰੀ ਗੱਲ ਸੁਣ, ਤੂੰ ਛੋਟੇ ਭਰਾ ਨੂੰ ਜੋ ਮਰਜ਼ੀ ਬੋਲੀ ਜਾਈਂ, ਪਰ ਮੇਰੀ ਘਰ ਵਾਲੀ ਨੂੰ ਨਹੀਂ ਐ ਬੋਲ ਸਕਦੀ। ਹਾਂ।
ਅੱਛਾ, ਇਹ ਕਹਾ ਉੱਤਰੋਂ ਹੂਰਾ ਬਣੀ ਉਤਰੀ ਆ।
ਲੈ।
ਕਿਉਂ ਚਰਨੋਂ, ਕਿਉਂ ਤੂੰ ਸਾਰਾ ਦਿਨ ਆ ਲੜਾਈ ਵਾਲਾ ਬੰਜ ਖੜਾ ਹੀ ਰੱਖਦੀ ਆ? ਕਦੇ ਤਾਂ ਠੰਡੀ ਹੋ ਜਾ ਕਰ। ਹੁਣ ਜਿਹੜਾ ਕੁਝ ਹੋਣਾ ਸੀ ਉਹ ਇਹਨਾਂ ਨੇ ਕਰ ਲਿਆ ਹੈ,
ਹਾਂ।
ਨਹੀਂ, ਇਹਨਾਂ ਨੇ ਤਾਂ ਕਰ ਲਿਆ, ਸ਼ਰਮ ਆਉਂਦੀ ਆ, ਅੱਡੇ ਤੱਕ ਨਹੀਂ ਜਾਣ ਦਿੱਤਾ ਲੋਕਾਂ ਨੇ, ਇੰਜ ਨਹੀਂ ਲੱਗੇ ਲੋਕ ਮੂੰਹ 'ਚ ਹੱਥ ਦੇਣ।
ਆਹੋ, ਉਹ ਕਹਿੰਦੇ ਹੋਣੇ ਆ ਵੀ ਸੋਥੋਂ ਤਾਂ ਨਹੀਂ ਕਰਾਇਆ ਗਿਆ।
ਫਿਰ ਅੰਦਰ ਵੜ ਜਾ ਨੀ ਭੈਣੇ, ਅੰਦਰ ਵੜ ਜਾ ਨੀ,
ਹਾਂ।
ਅੱਛਾ, ਅੰਦਰ ਬੜੇ ਰਹੀਏ, ਬੁਰਖਾ ਪਾ ਲਈਏ, ਬਾਹਰ ਨਾ ਨਿਕਲੀਏ, ਲੋਕਾਂ ਦੇ ਮੱਥੇ ਨਾ ਲੱਗੀਏ ਆ ਕੰਜਰ ਕਰਕੇ।
ਨਹੀਂ ਬਾਹਰ ਨਿਕਲ।
ਹਾਂ,
ਹੋ, ਜਿੰਨਾ ਚਿਰ ਮੈਂ ਸੋਡਾ ਗੋਲਾ ਧੰਦਾ ਕਰਦਾ ਰਿਹਾ, ਉਹ ਤਾਂ ਮੈਂ ਤੁਹਾਡਾ ਜੇਠ ਸੀਗਾ, ਜੇਠ ਜੀ ਵੀ ਕਹਿੰਦੀ ਸੀ। ਅੱਜ ਹੁਣ ਮੈਂ ਕੰਜਰ ਬਣ ਗਿਆ।
ਮੇਰੀ ਗੱਲ ਸੁਣ ਲੈ, ਉਰੀ ਆ ਮੈਂ, ਜੇ ਮੇਰੇ ਚੁੱਲ੍ਹੇ ਤੇ ਚੜੀ ਆ ਨਾ, ਲੱਤਾਂ ਤੋੜ ਦੂੰ ਤੇਰੀਆਂ, ਤੇਰੇ ਜੁੰਡੇ ਦੇ ਘਮਾ ਦੂੰ, ਆ ਖਲਾਰ ਦੂੰ ਜਿਹੜਾ ਬਣਾਈ ਬੈਠੀ ਆ ਮੂੰਹ ਸਿਰ ਜਾ।
ਹਾਂ।
सर जी देखो कैसे बोलती है।
ਕਿਉਂ ਕਮਲ ਕੁੱਟਦੀ ਆਂ? ਮੂੰਹ ਤਾਂ ਤਜਾ ਤਜਾ ਰੱਖਦੀ ਆ, ਇਹ ਤੂੰ ਕੰਮ ਕਰਾਇਆ ਕਰਾਂਗੀਆਂ। ਚੱਲ ਚੱਲ ਅੰਦਰ ਚੱਲ ਚੱਲ।
ਕਰਾ ਲਈ ਜਿਹੜਾ ਕਰਾਉਣਾ ਤਾਂ।
ਕੁਛ ਨਾ ਬੋਲ, ਬਸ ਕੁਛ ਨਾ ਬੋਲ, ਮੈਂ ਹੈਗਾ ਨਾ।
ਨਹੀਂ ਨਹੀਂ, ਕੁਛ ਨਹੀਂ, ਕੁਛ ਨਹੀਂ ਕਹਿੰਦੀ, ਕੁਛ ਨਹੀਂ ਕਹਿੰਦੀ।
ਹਾਂ ਹਾਂ, ਆਹੋ।
ਨਾ ਮਰ ਗਿਆ ਕੋਈ।
ਮਰਨਾ ਕਿੰਨੇ ਆ? ਆ ਗਈ, ਮੈਨੂੰ ਪਤਾ ਸੀਗਾ ਵੀ ਤੇਰਾ ਮੋੜੇ ਆਉਣਾ।
ਬੇ, ਮੈਂ ਊਂ ਨਹੀਂ ਮੁੜ ਕੇ ਆਈ, ਉਹ ਤਾਂ ਬੱਸ ਲੰਘ ਗਈ ਤਾਂ ਆ ਗਈ, ਤਾਂ ਇੱਥੇ ਟਾਈਮ ਲਵਾਤਾ ਮੈਨੂੰ।
ਹਾਂ, ਇੱਥੇ ਟਾਈਮ ਲਵਾਤਾ। ਮਨ ਦੁਖੀ ਕਰਕੇ ਜਾਣਾ ਚੰਗਾ ਸੀ ਗੱਲ?
ਕਹਿੰਦਾ ਮਨ ਦੁਖੀ ਕਰਕੇ ਜਾਣਾ ਚੰਗਾ ਸੀ। ਆ ਜਿਹੜਾ ਮੇਰਾ ਮਨ ਦੁਖੀ ਹੋ ਰਿਹਾ, ਜਿਹੜਾ ਤੁਹਾਡੇ ਘਰ 'ਚ ਹੋ ਰਿਹਾ, ਕੀ ਜਿਵੇਂ ਚਿੜੀਆ ਘਰ ਹੁੰਦਾ ਐ ਬਣਾਇਆ ਪਿਆਗਾ, ਕਦੇ ਇਧਰੋਂ ਆਉਂਦਾ ਕੋਈ, ਕਦੇ ਇਧਰੋਂ ਆਉਂਦਾ ਕੋਈ।
ਉਹ ਇਹ ਤਾਂ ਪਾਗਲਾਂ ਦਾ ਟੋਲਾ ਹੈਗਾ, ਤੂੰ ਪਾਗਲ ਬਣਨਾ ਇਹਨਾਂ ਨਾਲ?
ਹੂੰ, ਤੂੰ ਵੀ ਵਿੱਚ ਹੀ ਆ, ਤੂੰ ਵੀ ਵਿੱਚ ਹੀ ਆਉਣਾ ਪਾਗਲਾਂ ਦੇ।
ਹਾਂ, ਪਾਗਲਾਂ ਦੇ ਵਿੱਚ ਹੀ ਆਉਣਾ। ਜੇ ਫਿਰ ਪਾਗਲਾਂ ਦੇ ਵਿੱਚ ਹੀ ਆਉਣਾ, ਫਿਰ ਉੱਥੇ ਸੱਦਿਆ ਕਾਹਦੇ ਵਾਸਤੇ ਸੀ ਮੈਨੂੰ? ਉਦੋਂ ਫੋਨ ਕਰਕੇ ਕਹਿਤਾ ਵੀ ਆ ਜਾ ਛੇਤੀ, ਘਰ ਤਾਂ ਉੱਜੜ ਚੱਲਿਆ।
ਉਹੀ ਤਾਂ ਮੇਰੀ ਮੱਤ ਮਾਰੀ ਗਈ ਵੀ ਤੈਨੂੰ ਕਿਉਂ ਬੁਲਾਇਆ, ਜਦ ਤੱਕ ਕੁਝ ਬਣਨਾ ਹੀ ਨਹੀਂ ਸੀ।
ਬਣਨਾ ਹੀ ਨਹੀਂ ਸੀਗਾ।
ਮੈਂ ਨੀ ਸਮਝ ਆ ਰਹੀ ਵੀ ਇਹਨੇ ਚਾ ਦੋ ਦਿਨ ਹੋਏ ਨੇ ਇਹਨੂੰ ਆਈ ਨੂੰ, ਇਹਨੇ ਕੀ ਚਾਹ ਕੇ ਪਾਤਾ ਜੇਠ ਦੇ ਸਿਰ। ਦੇਖ ਤਾਂ ਸਹੀ ਕਿਵੇਂ ਮੇਰੇ ਮਾਰੀ ਬੈਠਾ, ਮੇਰੀ ਆ, ਇਹ ਨਹੀਂ ਜਾਂਦੀ, ਇਹ ਤਾਂ ਉਰੀ ਰਹੂਗੀ। ਹੈਂ, ਮੈਂ ਤਾਂ ਸੋਚ ਸੋਚ ਕੇ ਹੈਰਾਨ ਹੋਈ ਜਾਂਦੀ ਆ, ਇੰਨਾ ਤਾਂ ਕਦੇ ਤੁਸੀਂ ਨਹੀਂ ਸਾਡੇ ਬਣੇ ਹਜੇ ਤੱਕ, ਜਿੰਨਾ ਇਹ ਦੋ ਦਿਨਾਂ ਚ ਬਣ ਗਿਆ ਹੈ। ਇਹ ਜਨਾਨੀ ਦਾ ਇੰਨਾ ਪਿਆਰ ਪੈ ਜਾਂਦਾ ਜਦੋਂ ਬੰਦਾ ਬੁੱਢੀ ਉਮਰੇ ਵਿਆਹ ਕਰਾਉਂਦਾ ਹੈ।
ਪਿਆਰ ਪੈ ਜਾਂਦਾ, ਆਪਣਾ ਕਿਹੜਾ ਪਿਆ ਨਹੀਂ ਸੀਗਾ, ਆਈ ਉਹਨਾਂ ਦਾ ਪੈ ਗਿਆ ਉਹ।
ਹੂੰ, ਸੁਭਾਅ ਆਪਣਾ ਤਾਂ ਕੁੱਤੇ ਦੀ ਪੂੰਛ। ਹਾਂ, ਫਾਲਤੂ ਬਕਵਾਸ ਕਰੀ ਜਾਂਦਾ। ਪੈਨੀ ਆ ਮੈਂ ਤਾਂ ਅੰਦਰ ਜਾ ਕੇ ਚਾਹ ਬਣਾ ਕੇ ਭੇਜ ਦੇ।
ਸ਼ੁਕਰ ਆ ਰੱਬਾ, ਮੇਰਾ ਘਰ ਵਸਦਿਆਂ ਚ ਰਹਿ ਗਿਆ। ਕਿਤੇ ਫੇਰ ਨਾ ਰੁੱਸ ਕੇ ਵਗ ਜੇ। ਪਹਿਲਾਂ ਮੈਂ ਚਾਹ ਹੀ ਬਣਾ ਕੇ ਦੇ ਦਾਂ। ਛੱਡ ਨਹੀਂ, ਛੱਡ ਦੇ, ਛੋੜ ਇਸੇ, ਛੱਡ ਦੇ।
छोड़ इसको।
ਮੈਂ ਚਾਹ ਬਣਾਉਣੀ ਹੈ ਚਰਨੋਂ ਖਾਤਰ,
मैं हाँ भैया, मैंने ना सरदार के लिए चाय बनाकर लेकर जानी है, छोड़ा इसको।
ਤੂੰ ਛੱਡ ਦੇ, ਪਰੇ ਹਟ।
आ देखो सरदार जी, देखो कैसे लड़ाई करता है मुझे।
ਮਾਰ ਮਾਰ ਜੁੱਤੀਆਂ ਤੇਰੇ ਜੁੰਡੇ ਲੜ। ਛੱਡ
भाभी बाहर आना,
ਆ ਚਰਨੋਂ,
देखिए प्लीज भैया, ऐसे क्यों करते हो आप?
ਭੈਣੀ ਇਹ ਚ ਮੱਛੀਆਂ ਖਾਣੀ ਚ ਜਾਣ ਕੇ ਘੱਟ ਹੈਗੀ, ਛੱਡ।
सरदार जी बाहर आना, देखो लड़ाई करता है।
ਕੀ ਗੱਲ ਹੈ? ਉਹ ਕੀ ਗੱਲ ਆ ਛੋਟਿਆ, ਛੱਡ ਓਏ ਹੱਥ, ਇਹ ਕੀ ਕਰੀ ਜਾਂਦਾ ਤੂੰ?
ਉਹ ਮੈਂ ਵੀ ਯਾਰ ਬਾਈ ਯਾਰ ਚਰਨੋਂ ਖਾਤਰ ਚਾਹ ਬਣਾਉਣੀ ਸੀ ਯਾਰ।
ਤੇ ਫਿਰ ਚਾਹ ਇਹਨੇ ਨਹੀਂ ਚਾਹ ਬਣਾਉਣੀ? ਮੈਂ ਕਿਹੜੇ ਵੇਲੇ ਦਾ ਕਹਾ, ਚਾਹ ਹਜੇ ਬਣਾਈ ਨਹੀਂ ਨੇ।
ਬਣਾਈ ਨਹੀਂ ਮੈਂ ਤਾਂ, ਮੇਰੇ ਤੋਂ ਬਾਅਦ ਚ ਬਣਾ ਲਏ ਇਹ।
ਕੀ ਗੱਲ ਆ? ਤੂੰ ਹੋਰ ਚ ਬਣਾ ਲੈ ਫਿਰ, ਇਹ ਚ ਕੋਈ ਜ਼ਰੂਰੀ ਆ?
ਹੂੰ।
ਨਾ ਕੀ ਹੋ ਗਿਆ?
ਮੈਂ ਚਾਹ ਬਣਾਉਣ ਖਾ- ਲੱਗਿਆ ਸੀਗਾ, ਆ ਕੇ ਭਾਂਡਾ ਖੋਲਿਆ ਹੱਥ ਚੋਂ।
ਭਾ- ਭਾਂਡਾ ਤਾਂ ਤੂੰ ਖੋਲਿਆ।
देखो भाभी कैसे लड़ाई करता रहता है मुझे।
ਮੇਰੀ ਗੱਲ ਸੁਣਨੀ, ਹੁਣ ਤੂੰ ਭਾਂਡੇ ਹੱਥਾਂ 'ਚ ਖੋਵੇਂਗੀ? ਕੀ ਗੱਲ ਦਾਜ ਚ ਲੈ ਕੇ ਆਈ ਆ?
ਇਹ ਨਹੀਂ ਖੋਂਦੀ, ਇਹ ਨਹੀਂ ਖੋਂਦੀ, ਇਹ ਖੋਂਦਾ ਹੈ।
आपके घर वाला खोता है।
ਹਾਂ
अरे उसको चाय बनानी थी मेरी माँ।
मैं मैं भी चाय बनानी है अपने सरदार के लिए।
ਹਾਂ
हम्म, अपने सरदार के लिए ना। हम कहाँ जाएंगे? हमें हमें हमारे बर्तन पे वापस कर।
ऐसे कैसे वापस कर दूं मैं?
ਹਾਂ, ਤੂੰ ਚਾਹ ਬਣਾ, ਇਹਨੂੰ ਕੀ ਆ?
ਤੂੰ ਐ ਕਰ, ਭਈਆਂ ਨੂੰ ਕਹਿ ਦੇ ਆਪੇ ਲਿਆ ਕੇ ਦੇ ਦੇਣਗੇ ਤੈਨੂੰ ਭਾਂਡੇ।
ਓਏ
ਜਾ ਭੱਜ ਜਾ।
देखो सरदार जी,
ਹੁਣ ਇਹ ਸਰਦਾਰਨੀ ਐ ਵੀ, ਇਹਨੂੰ ਬਈ ਯਾਰਾ ਨਹੀਂ ਨਾ ਕਹਿ ਬੈਠੀ, ਹੁਣ ਤੈਨੂੰ ਮੈਂ ਦੱਸਾਂ।
ਇਹ ਮੇਰੇ ਪੇਕਿਆਂ ਤੋਂ ਆਇਆ ਹੋਇਆ।
भैया भी आप मत बोलो।
ਛੱਡ ਦੇ।
ਹਾਂ ਹਾਂ।
ਹੂੰ।
ए छोड़, मेरे पेके से आया हुआ है ये।
बड़ी भाभी कह देगी ना इसमें ना बनाना तो हम नहीं बनाएंगे।
अरे बड़ी भाभी के कौन सा घर से आया हुआ है? मैं बोल रही हूँ कि मेरे घर से आया हुआ है ये। तुझे पंजाबी समझ नहीं आती, तुझे हिंदी में समझा रही हूँ।
ਨਾ ਹੁਣ ਮੇਰਾ ਘਰ 'ਚ ਕੋਈ ਹਿੱਸਾ ਨਹੀਂ, ਮੈਂ ਕੁਛ ਨਹੀਂ ਕੀਤਾ ਤੁਹਾਡੀ ਖਾਤਰ। ਹੁਣ ਜੇ ਇਹ ਆ ਭਾਂਡੇ 'ਚ ਚਾਹ ਬਣਾਉਣੀ, ਭਾਂਡਾ ਸੋਡਾ ਹੋ ਗਿਆ।
ਮੇਰੀ ਗੱਲ ਸੁਣ ਬਈ, ਦਾਜ ਚ ਲੈ ਆਉਂਦੀ ਅਗਲੀ, ਜਿਵੇਂ ਸਾਡੇ ਵਾਲੇ ਨੇ ਇਕਵੰਜਾ ਭਾਂਡੇ ਦਿੰਦੇ ਸੀ, ਇਹਨਾਂ ਨੇ ਦਿੰਦੇ।
ਹੈਂ। ਕੋਈ ਨਹੀਂ ਕੋਈ ਨਹੀਂ, ਉਦੋਂ ਪਹਿਲਾਂ ਤਾਂ ਮੈਂ ਬਥੇਰਾ ਕੁਛ ਦੇਤਾ ਤੁਹਾਨੂੰ, ਬਣਾਉਣ ਦੇ ਇਹਨੂੰ ਚਾਹ ਦੀ ਘੁੱਟ।
ਹੂੰ,
ਹਾਂ, ਸਮਝ ਗਈ?
ਛੱਡ ਮੇਰਾ, ਛੱਡ ਹੋ
ਹਾਂ
छोड़ इसको।
ਗਿਆ, ਛੱਡ।
भाभी देखो मुझे चाय नहीं बनाने देते।
ਬਈ ਇਹ ਮੇਰੇ ਪੇਕਿਆਂ ਤੋਂ ਆਇਆ, ਪਹਿਲਾਂ ਮੈਂ ਚਾਹ ਬਣਾ ਕੇ ਪੀਉਂਗੀ, ਛੱਡ ਦੇ ਇਹਨੂੰ ਕਹਿ।
ਇਹ ਕੋਈ ਲੜਾਈ ਹੈ ਜਵਾਕਾਂ ਵਾਲੀ ਤੁਹਾਡੀ? ਦੇਖ ਲਓ ਜੀ ਲੈ।
ਹਾਂ।
ਕਿਰਨਾ ਰਾਣੀ, ਛੱਡੋ ਛੱਡੋ ਛੱਡ।
ਛੋੜ। ਹੂੰ, ਸਿਆਣੀ ਆ।
ਲੈ ਫੜ ਬਈ,
ਨਾ ਤੁਸੀਂ ਇਹਦੇ
ਲੈ ਮੈਂ
ਬਣਾ ਚਾਹ,
ਪੱਖ ਦੀ ਗੱਲ ਕਰੋਗੇ
ਬਣਾਉਣਾ ਚਾਹ।
ਚੱਲ ਚਾਹ ਬਣਾ ਤੂੰ।
ਗੱਗੇ ਐ ਕਰੀ, ਸਾਰਿਆਂ ਦੀ ਵੀ ਬਣਾ ਲਈ ਹੁਣ।
ਸਾਰਿਆਂ ਦੀ ਨਹੀਂ ਮੇਰੇ ਤੋਂ ਬਣਦੀ, ਮੈਂ ਤਾਂ ਆਪਦੀ ਚਰਨੋਂ ਖਾਤਰ ਬਣਾਉਂਗਾ।
ਕਿਉਂ ਬਣਾਏਗਾ ਭਾਈ?
ਸਿੱਧਾ ਜਵਾਬ ਹੈ।
ਇੱਕ ਚੁੱਲ੍ਹੇ ਤੇ ਇੱਕ ਟੱਬਰ ਦੀ ਸਾਰਿਆਂ ਦੀ ਚਾਹ ਬਣੂਗੀ।
ਉਹ ਪਹਿਲਾਂ ਬਣਦੀ ਸੀ, ਹੁਣ ਨਹੀਂ ਬਣਦੀ, ਸਿੱਧੀ ਗੱਲ ਦੱਸ।
ਓਏ ਐ ਕਰ, ਮੇਰਾ ਮੈਂ ਐ ਕਰ ਯਾਰ, ਖਰਚਾ ਯਾਰ, ਐ ਕਰ, ਮੇਰੇ ਲਈ ਦੁੱਧ ਪੱਤੀ ਪਾ ਦੇ, ਇਹਦੇ ਲਈ ਚਾਹ ਬਣਾ ਦੇ।
ਤੇ ਹੁਣ ਕਿਉਂ ਨਹੀਂ ਬਣਦੀ? ਹੁਣ ਕਿਉਂ ਨਹੀਂ ਬਣਦੀ?
ਹਾਂ ਚੱਲ ਆਹ ਕੰਮ ਕਰ ਦੂੰਗਾ, ਠੀਕ ਆ।
ਹਾਂ
ਨਾ ਇਹ ਕੱਲੀ ਵੱਧ ਗੋਹਾ ਸਿੱਟਦੀ ਐ ਵੀ ਅਸੀਂ ਨੀ ਕੰਮ ਕਰਦੇਗੇ।
ਇਸ ਘਰ 'ਚ ਅਸੀਂ ਨਹੀਂ ਰਹਿੰਦੇ, ਅਸੀਂ ਨਹੀਂ ਦੁੱਧ ਦੀ ਪੱਤੀ ਪੀ ਸਕਦੇ।
ਆਹੀ ਗੱਲਾਂ ਤੋਂ ਲੜਾਈ ਹੁੰਦੀ ਆ, ਨਿੱਕੀਆਂ ਨਿੱਕੀਆਂ ਗੱਲਾਂ ਤੋਂ।
ਹਾਂ
ਆਖੇ ਮੈਨੂੰ ਦੁੱਧ 'ਚ ਪੱਤੀ ਪਾ ਦੇ। ਚਾਹ ਬਣੂਗੀ ਤਾਂ ਇੱਕੋ ਜੀ ਬਣੂ, ਸਾਰੇ ਟੱਬਰ ਦੀ ਇਕੱਠੀ ਬਣੂ।
ਹਾਂ।
ਪਹਿਲਾਂ ਸਾਰਿਆਂ ਦੀ ਬਣਾਉਂਦੀ ਸੀ ਇਹ, ਹੁਣ ਇਹਦੇ ਜਿੱਦ ਦੀ ਆਈ ਹੈ ਉਦੋਂ ਦੀ ਨਹੀਂ ਬਣਾਉਂਦੀ।
ਨਾ ਇਹ ਚਲੂੜੇ ਲੜ- ਲੜਾਉਂਦੀ ਆ ਤੁਹਾਡੇ ਓਏ।
ਉਹ ਸਾਡੇ ਚਲੂਣੀ ਲੜਾਉਂਦੀ ਆ ਯਾਰ।
ਕਮਾਲ ਦੀ ਗੱਲ ਹੈ ਉਹ ਸਾ- ਹਾਂ
हम भी दूध पिएंगे, दूध, चाय नहीं पीते हम भी।
ਆ ਦੂਧ ਪੀਏਗੇ ਦੂਧ।
ਹਾਂ, ਦੇਖ ਦੇਖ ਦੇਖ, ਜਿਵੇਂ ਦਾਜ ਚ ਬੱਕਰੀਆਂ ਨਹੀਂ ਹੁੰਦੀ ਆ,
देख
ਹਾਂ
दूध पिएंगे। हाँ
आप कौन सी भैंस लेके आई हो दाज में?
ਹਾਂ,
हाँ, लेके आई थी मैं तो,
हाँ
ਦੋ ਬੋਰੀਆਂ
ਤੂੰ ਨਾ ਬੋਲ।
पैसे लाई थी पैसे।
ਦਿੱਤੀਆਂ ਸੀ, ਦੋ ਬੋਰੀਆਂ ਦਿੱਤੀਆਂ ਸੀ, ਦੋ ਬੋਰੀਆਂ।
ਫਿਰ ਇਹਦੇ ਪੇਕਿਆਂ ਨੇ ਦੇਤੀਆਂ ਹੋਣਗੀਆਂ ਫਿਰ ਯਾਰ, ਕਿੱਡੀ
देखो भाभी।
ਫੇ ਫਿਰ ਤੂੰ ਤੇਰੇ ਤੂੰ ਵੀ ਪੇਕਿਆਂ ਤੋਂ ਲਿਆ।
ਕੀ ਗੱਲ ਹੈ, ਦੇਤੀਆਂ।
ਹਾਏ ਰੱਬਾ, ਨੀ ਚੁੱਪ ਕਰ ਜਾ ਨੀ, ਤੇਰੀ ਵੀ ਜ਼ੁਬਾਨ ਚੱਲ ਪਈ ਕੈਂਚੀ ਵਾਂਗੂ।
ਕੋਈ ਨਹੀਂ, ਮੰਗਾ ਲਾਂਗੇ।
ਨਹੀਂ ਤੂੰ ਵੀ ਟਿਕ ਜਾ, ਟਿਕ ਜਾ।
ਨਾ ਬੋਲ। ਹਾਂ,
ਕਿਉਂ ਤੁਸੀਂ ਜਲੂਸ ਕੱਢਦੇ ਹੋ? ਦੇਖ ਗੇਟ ਖੁੱਲਾ ਪਿਆ, ਦੇਖ ਦੇਖ ਦੁਨੀਆ ਲੰਘਦੀ ਆ ਵੀ ਇਹਨਾਂ ਦੇ ਘਰੇ ਚੰਗਾ ਤਮਾਸ਼ਾ ਆਇਆ ਹੋਇਆ ਹੈ।
ਫੇਰ ਭਰਜਾਈ ਤੂੰ ਇਹਨਾਂ ਦਾ ਟਿਕਾ ਕਰ, ਜਿਵੇਂ ਇਹ ਕਹਿੰਦੇ ਨੇ ਉਵੇਂ ਘਰ ਸਾਨੂੰ ਤੂੰ ਅੱਡੀ ਕਰ ਦੋ।
ਨਾ ਊਂ ਤਾਂ ਜੇਠਾ ਤੂੰ ਸਾਰਿਆਂ ਤੋਂ ਵੱਡਾ ਸਿਆਣਾ ਹੈ, ਤੂੰ ਤਾਂ ਆ ਕੇ ਇਹਨਾਂ ਨਾਲ ਜਵਾਕਾਂ ਵਾਂਗੂ ਲੜਨ ਲੱਗ ਗਿਆ।
ਫਿਰ ਉਹ ਕਰਾਂ ਕੀ?
ਆ ਚਾਹ ਧਰਦੀ
ਨਾ ਤੂੰ ਤੂੰ ਵੀ ਤਾਂ ਕਹਿ ਸਕਦਾ ਸੀ, ਤੂੰ ਵੀ ਤਾਂ ਕਹਿ ਸਕਦੀ ਸੀ ਭਈ ਭਾਂਡਾ ਪਹਿਲਾਂ ਉਹਨੂੰ ਦੇ ਦੇ, ਇਹਦੇ ਹੱਥ 'ਚ ਫੜਾਉਣ ਲੱਗ ਗਿਆ।
ਆ ਸਿਆਣਿਆ।
ਹਾਂ, ਜੇ ਪਹਿਲਾਂ ਇਹ ਚਾਹ ਕਰ ਲੈਂਦੀ ਫੇਰ ਕਿਹੜਾ ਨਰਮਾ ਮਹਿੰਗਾ ਹੋ ਜਾਂਦਾ।
ਚੱਲ ਮੈਂ ਫੜਾਵੇ ਉਰਾ, ਲੈ ਫੜ, ਲੈ ਫੜ ਨੀ, ਸਾਰਿਆਂ ਵਾਸਤੇ ਬਣਾ ਲੈ ਜਾ।
देखो दीदी कैसे मेरे नाखून मारे इसने।
ਹਾਂ, ਸਾਰਿਆਂ ਦੀ ਚਾਹ ਹੋਵੇ, ਠੀਕ ਹੈ, ਬੈਠਿਆਂ ਨੂੰ ਮੰਜੇ ਤੇ ਆਉਣੀ ਚਾਹੀਦੀ ਆ।
दीदी आपको बना देती हूँ, इसको नहीं बनानी मैंने।
ਨਾ ਨਹੀਂ, ਕੋਈ ਨਾ, ਸਾਰਿਆਂ ਦੀ ਬਣਾ ਦੀ ਹੁਣ, ਕੋਈ ਨਾ ਬਸ।
ਦੇਖ ਦੇਖ ਲੈ,
सरदार जी आपको पता ना कितनी लड़ाई करती है हमारे साथ।
ਕੋਈ ਗੱਲ ਕੋਈ ਨਾ।
ਕਿਰਨਾ ਰਾਣੀ, ਸਾਰਿਆਂ ਦੀ ਬਣਾਉਣੀ ਪਊ ਚਾਹ।
ਹਾਂ
ਹਾਂ, ਸਾਰਾ ਕੰਮ ਹੀ ਕਰਨਾ ਪਊ ਹੁਣ ਤਾਂ।
ਸਾਰਿਆਂ ਲਈ ਚਾਹ, ਸਾਰਿਆਂ ਲਈ ਦਾਲ ਰੋਟੀ, ਸਾਰਿਆਂ ਦੇ ਕੱਪੜੇ, ਪਸ਼ੂਆਂ ਦਾ ਕੰਮ ਸਭ ਦਾ ਕਰਨਾ ਪਊਗਾ, ਠੀਕ ਹੈ?
ਹਾਂ ਹਾਂ, ਇਹਦੀ ਕਿ- ਫਿਰ ਫਿਰ ਆਪਾਂ ਨੂੰ ਕੋਈ ਕਹਿਣਗੇ, ਹਾਂ ਕੁਛ ਨਹੀਂ ਕਹਿਣਗੇ, ਫਿਰ ਆਪਾਂ ਇੱਥੇ ਹੀ ਰਹਾਂਗੇ।
ਹਾਂ
ਹਾਂ
ਚੱਲ
ठीक है भैया,
ਚੱਲ ਬਣਾ ਚਾਹ
ਕਰ ਕਿਰਨਾ ਚਾਹ।
ਹਾਂ,
ठीक है भैया।
ਹੁਣ ਤਾਂ।
ਨਾਲੇ ਸਾਡੇ ਲਈ ਚੌਲ ਨਾ ਧਰ ਲਈ, ਰੋਟੀ ਬਣਾ ਲਈ।
ਉਹ ਰੋਬ ਨਾ ਮਾਰਿਆ ਕਰ ਭਰਜਾਈ, ਰੋਬ ਰੂਬ ਨਹੀਂ ਚੱਲਦੀ ਉਹ ਉਹ ਤਾਂ।
ਨਹੀਂ ਨਹੀਂ, ਕੋਈ ਨਾ ਬਾਈ, ਤੂੰ ਦੇਖ ਉਹਨੂੰ ਦੱਸ ਦੇ ਖੰਡ
ਹਾਂ
ਚਲੋ ਐਂ ਕਰੋ, ਤੁਸੀਂ ਵੀ ਚਲੋ
ਚਾਹ।
ਹਾਂ।
ਚਰਨੋ, ਹੋਰ ਕਰੋ ਆਪਣਾ ਆਪਣਾ ਕੰਮ।
ਚੱਲ
ਐਨੀ ਮਾੜੀ ਮਾੜੀ ਗੱਲ ਪਿੱਛੇ ਤੁਸੀਂ ਲੜਾਈ ਕਰੀ ਜਾਂਦੇ ਹੋ।
ਨਹੀਂ, ਮੇਰੀ ਗੱਲ ਤਾਂ ਸੁਣ, ਡ- ਡੱਬੂ ਖੋਲਿਆ ਹੱਥ ਚੋਂ ਚਾਹ ਵਾਲਾ।
ਵੀ ਜੇ ਜੇ ਮੈਂ ਕੰਮ ਕਰਦੀਆਂ ਆਈਆਂ, ਉਹੋ ਜਿਹੇ ਇੱਥੇ ਲੱਛਣ ਦਿਖਾਉਣਗੀਆਂ। ਹੈਂ, ਤੁਸੀਂ ਇਹਨਾਂ ਨਾਲ ਕਿਉਂ ਰਲਦੇ ਹੋ?
ਮੇਰੀ ਗੱਲ ਸੁਣ ਲੈ, ਇਹਨੇ ਜ਼ਿਆਦਾ ਖੁੱਲ੍ਹ ਦੇ ਰੱਖੀ ਆ, ਪਹਿਲਾਂ ਇਹਨੇ ਕੁੱਤਰੀ ਨੂੰ ਗੇੜਾ ਦੇ।
ਚੱਲ ਕੋਈ ਨਾ ਬਾਈ, ਇਹਨੂੰ ਕਹਿ ਦਿੰਦੇ ਆ ਵੀ ਆਪਦੇ ਚਾਰ ਭਾਂਡੇ ਅੱਡ ਲਿਆਵੇ, ਹੋਰ ਕੀ ਆ।
ਹਾਂ।
ਮੇਰੀ ਗੱਲ ਸੁਣ, ਹੁਣ ਨਵਟਾਰਾ ਕਰ ਤਾਂ ਦਿੱਤਾ, ਉਹਨੂੰ ਕਹਿ ਤਾਂ ਦਿੱਤਾ ਵੀ ਸਾਰਿਆਂ ਦੀ ਚਾਹ ਇਕੱਠੀ ਕਰਨੀ ਹੈ, ਗਾਹਾਂ ਦਾਲ ਰੋਟੀ ਗੋਹੇ ਤੱਕ ਤਾਂ ਮੈਂ ਪਹੁੰਚ ਗਈ, ਹੋਰ ਦੱਸ ਮੈਂ ਹੁਣ ਕੀ ਕਰਾਂ?
ਹੋਰ ਨਾ।
ਇਹ ਸਮਝਦੇ ਨਹੀਂ ਮੇਰੀਆਂ ਰਮਜਾਂ ਨੂੰ। ਮੈਂ ਤਾਂ ਪਹਿਲੇ ਦਿਨੋਂ ਹੀ ਇਹ ਚਾਲਾਂ ਤੇ ਆਈ ਆ। ਉਦੋਂ ਜੇਠ ਦੇ ਵਿਆਹ ਵੇਲੇ ਵੀ ਮੈਂ ਐਂ ਕਰਦੀ ਸੀ, ਪਰ ਮੇਰਾ ਇਸ ਟੱਬਰ ਨੇ ਨਾ ਸਾਥ ਨਹੀਂ ਦਿੱਤਾ। ਹੁਣ ਮੈਂ ਜੇ ਕੋਈ ਕੰਮ ਕਰਦੀ ਆ, ਉੱਥੇ ਵੀ ਇਹ ਪੁੱਠਾ ਚੱਲਦੇ ਨੇ। ਹੁਣ ਇਹ ਇਹ ਨਿਆਣੀ ਆ, ਸਮਝ ਨਹੀਂ ਸਕੀ ਮੈਂ ਕਿੱਥੋਂ ਬੋਲੀ ਆ।
ਚੱਲ ਠੀਕ ਆ, ਚਰਨੋਂ ਨੂੰ ਮੈਂ ਵੀ ਸਮਝਾ ਦੂੰ, ਕੋਈ ਗੱਲ ਨਹੀਂ, ਠੰਡੇ ਮਤੇ ਨਾਲ ਸਮਝਾਈ ਉਹਨੂੰ, ਗੱਲ ਸਮਝ ਆ ਜੂ। ਕਰਾਓ ਇਹ ਤੋਂ ਕੰਮ ਸਭ ਕਦੀ ਦੱਬ ਕੇ।
ਨਾ ਤਾਂ ਉਧਰੋਂ ਸਿੱਧਰਾ ਗੱਗਾ, ਜਿਵੇਂ ਉਹ ਕਹਿੰਦੀ ਆ ਉਵੇਂ ਕਰੀ ਜਾਂਦਾ ਹੈ।
ਹੂੰ।
ਨਾ ਉਹ ਉਹਨੂੰ ਸਮਝਾਉਣ ਜੋਗਾ, ਨਾ ਉਹ ਉਹਨੂੰ ਸਮਝਾਉਣ ਜੋਗੀ ਆ।
ਚੱਲ ਕੋਈ ਨਾ, ਆਇਆ ਦੇਖਦੇ ਆ, ਚਾਹ ਪੀਂਦੇ ਆ ਪਹਿਲਾਂ, ਫਿਰ ਦੇਖਦੇ ਆ।
ਚੱਲ। ਸਾਰੇ ਟੱਬਰ ਦਾ ਭਾਰ ਨਾ ਮੇਰੇ ਸਿਰ ਤੇ ਹੀ ਆ, ਕੱਲੇ ਕੱਲੇ ਨੂੰ ਸਮਝਾਉਣਾ ਸਮਝਣਾ ਮੇਰੇ ਤਾਂ ਹੁਣ ਵੱਸੋਂ ਬਾਹਰ ਹੋਈ ਜਾਂਦਾ ਕੰਮ। ਇਹ ਕਮਲੇ ਮੇਰੀਆਂ ਚਾਲਾਂ ਨੂੰ ਤਾਂ ਸਮਝਦੇ ਹੀ ਨਹੀਂ। ਪਹਿਲੇ ਦਿਨੋਂ ਕੀ ਸੀ ਇਸ ਘਰ 'ਚ ਸਾਰਾ ਮੈਂ ਬਣਾਇਆ, ਇਹਨਾਂ ਨੂੰ ਸਮਝਾ ਸਮਝਾ ਕੇ ਵੀ ਆਹ ਕੰਮ ਕਰ ਲੋ, ਆਹ ਛੱਡ ਦੋ, ਐਂ ਕਰ ਲੋ, ਹੈਂ, ਇੱਥੋਂ ਤੱਕ ਮਸਾਂ ਲੈ ਕੇ ਆਈ ਸੀ। ਫਿਰ ਆ ਚਰਨੋਂ ਨੇ, ਜੇ ਇਹ ਪੰਜ ਕਿੱਲਿਆਂ ਤੇ ਕੱਲੀ ਮੇਰ ਨਾ ਨਾ ਮਾਰਦੀ ਹੁੰਦੀ ਤਾਂ ਮੈਂ ਇਹਨੂੰ ਆ ਜੇਠ ਨੂੰ ਵਿਆਹ ਵਾਲਾ ਨਾ ਲਾਲਚ ਦਿੰਦੀ ਕੋਈ ਨਾ, ਤੇ ਉਹੀ ਮੈਨੂੰ ਭਾਰਾ ਪੈ ਗਿਆ। ਹੁਣ ਜੇ ਚੱਲ ਵਿਆਹ ਕਰਾ ਵੀ ਲਿਆ ਤਾਂ ਕਮਲੀ ਫੇਰ ਨਹੀਂ ਸਮਝਦੀ ਵੀ ਆਪਾਂ ਅੰਦਰ ਬਹਿ ਕੇ ਬਿੱਡਾਂ ਤੇ ਬਹਿ ਕੇ ਖਾਇਆ ਪੀਆ ਕਰਾਂਗੇ, ਵੀ ਇਹ ਤੋਂ ਕੰਮ ਕਰਾਵਾਂਗੇ ਨਾ ਫੇਰ ਕਲੇਸ਼। ਹੁਣ ਮੈਂ ਇਹਨੂੰ ਕਮਲੀ ਨੂੰ ਕਿਵੇਂ ਸਮਝਾਵਾਂ ਵੀ ਕਮਲੀਏ ਸਮਝ ਲੈ ਗੱਲ ਮੇਰੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਸਾਨੂੰ ਜਰੂਰ ਦੱਸਣਾ। ਇਹ ਵੀਡੀਓ ਮਨੋਰੰਜਨ ਦੇ ਨਾਲ ਨਾਲ ਇਹਦੇ ਵਿੱਚ ਕਈ ਕੰਮ ਦੀਆਂ ਗੱਲਾਂ ਕਰੀਆਂ ਗਈਆਂ ਨੇ ਜੋ ਸਾਡੇ ਸਮਾਜ ਦੇ ਵਿੱਚ ਚੱਲ ਰਹੀਆਂ ਨੇ। ਜਿਨ੍ਹਾਂ ਨੂੰ ਉਹ ਸਮਝ ਲੱਗੀਆਂ ਉਹ ਕਮੈਂਟ ਦੇ ਵਿੱਚ ਜਰੂਰ ਦੱਸਿਓ। ਨਾਲੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰਿਓ। ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ। ਤੁਹਾਡਾ ਆਪਣਾ ਚੈਨਲ ਮਾਸਟਰ ਖੁੱਡੀ।
ਆਪਣਾ ਚੈਨਲ ਮਾਸਟਰ ਖੁੱਡੀ।